ਖਬਰ ਚੌਵੀ ਬਾਈ ਸੱਤ ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਇਸ ਪ੍ਰੋਗਰਾਮ ਦੇ ਵਿੱਚ ਖਬਰਾਂ ਦੇ ਉੱਤੇ ਕਰਾਂਗੇ ਚਰਚਾ। ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਗਿੱਲ ਸਾਹਿਬ, ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲਾਂ ਫਿਰ ਲਗਾਤਾਰ ਬੰਗਲਾਦੇਸ਼ ਦੀ ਗੱਲ ਕਰਦੇ ਆ ਰਹੇ, ਮੁਹੰਮਦ ਯੂਨਸ ਜਿਹੜੇ ਆ ਵਤਨ ਪਰਤ ਆਏ ਆ ਤੇ ਅੱਜ ਚੁੱਕਣਗੇ ਸਹੁੰ। ਬੰਗਲਾਦੇਸ਼ ਦੇ ਨਾਗਰਿਕਾਂ ਦੀ ਸੁਰੱਖਿਆ ਦਾ ਵੀ ਉਹਨਾਂ ਨੇ ਭਰੋਸਾ ਦਿੱਤਾ ਹੈ।
ਬਿਲਕੁਲ ਜੀ, ਅੱਜ ਦਾ ਦਿਨ ਬੰਗਲਾਦੇਸ਼ ਦੀ ਰਾਜਨੀਤੀ 'ਚ ਬੜਾ ਅਹਿਮ ਦਿਨ ਆ।
ਜੀ
ਇੱਕ ਵੱਡੀ ਜਦੋਜਹਿਦ ਤੋਂ ਬਾਅਦ ਜਿਹੜੀ ਉੱਥੋਂ ਦੀ ਆਪੋਜੀਸ਼ਨ ਪਾਰਟੀਆਂ ਤੇ ਜਿਹੜੇ ਸਟੂਡੈਂਟ ਸੀ ਉਹ ਕਾਮਯਾਬ ਹੋਏ, ਭਾਵੇਂ ਉਹਦੇ ਵਿੱਚ ਸਾਢੇ ਚਾਰ ਸੌ ਤੋਂ ਵੱਧ ਲੋਕਾਂ ਦੀ ਉਹਨਾਂ ਨੂੰ ਆਹੂਤੀ ਦੇਣੀ ਪਈ।
ਜੀ।
ਉਹਨਾਂ ਦੇ ਦੇਸ਼ ਦਾ ਆਪਸੀ ਮਾਮਲਾ ਵੈਸੇ ਤਾਂ ਭਾਰਤ ਦੇ ਪੱਖ ਤੋਂ ਵੇਖਿਆ ਜਾਵੇ ਤਾਂ ਦੋ ਤਰ੍ਹਾਂ ਨਾਲ ਵੰਡਿਆ ਹੋਇਆ ਸਾਡੇ ਲੋਕਾਂ ਦੀ ਰਾਏ। ਇੱਕ ਲੋਕਾਂ ਦਾ ਕਹਿਣਾ ਇਹ ਆ ਕਿ ਭਾਰਤ ਜਿਹੜਾ ਉਹ ਕਿਤੇ ਨਾ ਕਿਤੇ ਫਲੌਪ ਹੋਇਆ ਇਸ ਮਾਮਲੇ 'ਚ, ਸਾਡੀ ਵਿਦੇਸ਼ ਨੀਤੀ ਜਿਹੜੀ ਆ ਜਾਂ ਸਾਡੀ ਇੰਟੈਲੀਜੈਂਸ, ਕਿਉਂਕਿ ਭਾਰਤ ਨੇ ਵੀ ਚਾਰ ਹਜ਼ਾਰ ਤੋਂ ਵੱਧ ਆਪਣੇ ਸੈਨਿਕਾਂ ਦੀ ਕੁਰਬਾਨੀ ਦਿੱਤੀ ਸੀ ਬੰਗਲਾਦੇਸ਼ ਬਣਾਉਣ ਲਈ।
ਹੂੰ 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 ਹੂੰ
ਭਾਰਤ ਦਾ ਇੱਕ ਵੱਡਾ ਯੋਗਦਾਨ ਸੀ ਜਿਹਨੂੰ ਮੁਜੀਬੁਰ ਰਹਿਮਾਨ ਦੀ ਪਾਰਟੀ ਅਵਾਮੀ ਲੀਗ ਤੇ ਸਵੀਕਾਰ ਕਰਦੀ ਸੀ, ਪਰ ਜਿਹੜਾ ਉਹ ਪਾਕਿਸਤਾਨ ਵਾਲੀ ਉੱਨੀ ਸੌ ਸੰਤਾਲੀ ਵਾਲੀ ਸੋਚ ਦਾ ਕੱਟੜਪੰਥੀ ਲੋਕ ਸੀਗੇ, ਜਿਹੜੀ ਇਸਲਾਮੀ ਪਾਰਟੀਆਂ ਦੇ ਗਰੁੱਪ ਸੀਗੇ, ਉਹਨਾਂ ਦਾ ਕਿਤੇ ਨਾ ਕਿਤੇ ਸ਼ੁਰੂਆਤੀ ਦੌਰ ਤੋਂ ਹੀ ਜਿੱਦਾਂ ਉਹ ਰਹਿੰਦ ਖੂੰਹਦ ਬਚੀ ਸੀ ਨਾ ਪਾਕਿਸਤਾਨ ਵਾਲੀ ਸੋਚ ਦੀ, ਉਹ ਜੇ ਉਹਨਾਂ ਦੇ ਦਿਮਾਗਾਂ 'ਚ ਚੱਲਦੀ ਆ ਤੇ ਭਾਰਤ ਵਿਰੋਧੀ Sentiments ਜਿਹੜੇ ਆ ਉਹਨਾਂ ਨੂੰ ਭੜਕਾਉਂਦੇ ਰਹਿੰਦੇ ਆ।
ਜੀ। ਹੂੰ ਹੂੰ ਜੀ, ਹੂੰ ਹੂੰ ਜੀ।
ਬਹੁਤ ਵਾਰ ਇੱਥੇ ਸਰਵੇ ਵੀ ਆਏ ਆ। ਦਸ ਸਾਲ ਪਹਿਲਾਂ ਇੱਕ ਇੰਟਰਨੈਸ਼ਨਲ ਬਾਡੀ ਨੇ ਸਰਵੇ ਕੀਤਾ ਸੀ ਕਿ ਲੋਕਾਂ ਨੂੰ ਪੁੱਛਿਆ ਗਿਆ ਸੀਗਾ ਕਿ ਭਾਰਤ ਬਾਰੇ ਤੁਹਾਡੇ ਕੀ ਖਿਆਲ ਆ, ਪਰ ਸੱਤਰ ਪਰਸੈਂਟ ਲੋਕ ਉੱਥੋਂ ਦੇ ਕਹਿੰਦੇ ਸੀ ਕਿ ਭਾਰਤ ਨਾਲ ਸਾਡੇ ਬਹੁਤ ਚੰਗੇ ਸੰਬੰਧ ਹੋਣੇ ਚਾਹੀਦੇ ਆ, ਭਾਰਤ ਨੇ ਆਜ਼ਾਦੀ ਸਾਡੀ ਲੈ ਕੇ ਦੇਣ 'ਚ ਬਹੁਤ ਵੱਡੀ ਮਦਦ ਕੀਤੀ ਆ, ਬਹੁਤ ਉੱਥੇ ਕੁਰਬਾਨੀਆਂ ਵੀ ਦਿੱਤੀਆਂ ਨੇ ਉਹਨਾਂ ਨੇ।
ਹੂੰ ਹੂੰ ਹੂੰ
ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡੇ ਮੁਲਕ ਨੂੰ ਸਭ ਤੋਂ ਵੱਡਾ ਖਤਰਾ ਕੀ ਆ, ਤੇ ਸਤਾਈ ਪਰਸੈਂਟ ਲੋਕਾਂ ਨੇ ਕਿਹਾ ਸੀ ਕਿ ਖਤਰਾ ਵੀ ਸਾਨੂੰ ਭਾਰਤ ਤੋਂ ਹੀ ਜ਼ਿਆਦਾ ਆ।
ਹੂੰ
ਕਿਤੇ ਨਾ ਕਿਤੇ ਜਿਹੜੇ ਛੋਟੇ ਮੁਲਕ ਆ ਜਿਹੜੇ ਭਾਰਤ ਦਾ ਹਿੱਸਾ ਰਹੇ ਆ ਕਦੀ, ਉਹਨਾਂ 'ਚ ਇਹ ਹਮੇਸ਼ਾ ਭਾਵਨਾ ਰਹਿੰਦੀ ਆ ਵੀ ਕਿਤੇ ਇਹ ਨਾ ਹੋਵੇ ਕਿ ਭਾਰਤ ਤਾਕਤਵਰ ਤੇ ਵੱਡਾ ਮੁਲਕ ਹੈ ਤੇ ਉਹ ਕੋਈ ਸਟੇਜ ਐਸੀ ਆਵੇ ਕਿ ਉਹ ਜਿੱਦਾਂ ਯੂਕਰੇਨ ਨੂੰ ਹੁਣ ਰਸ਼ੀਆ ਕਰ ਰਿਹਾ ਕਿ ਸਾਨੂੰ ਆਪਣਾ ਹਿੱਸਾ ਨਾ ਬਣਾ ਲਵੇ।
ਜੀ, ਹੂੰ ਜੀ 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 ਹੂੰ ਬਿਲਕੁਲ।
ਤੇ ਪਾਕਿਸਤਾਨ ਵਿੱਚ ਵੀ ਇਹ ਸੈਂਟੀਮੈਂਟ ਹੈ। ਜਦੋਂ ਅਸੀਂ ਪਾਕਿਸਤਾਨ ਦੇ ਲੋਕਾਂ ਨਾਲ ਗੱਲ ਕਰਦੇ ਹਾਂ, ਉਹ ਪੰਜਾਬਾਂ ਦੀ ਗੱਲ ਤੇ ਕਰਦੇ ਆ, ਖਾਸ ਕਰਕੇ ਸਿੱਖਾਂ ਨੂੰ ਵੀ ਉਕਸਾਉਂਦੇ ਆ ਵੀ ਤੁਹਾਡਾ ਰਾਜ ਸੀ, ਤੁਸੀਂ ਆਪਣਾ ਰਾਜ ਸੰਭੋ, ਤੁਸੀਂ ਇਹ ਕਰੋ।
ਹੂੰ ਹੂੰ
ਪਰ ਜਦੋਂ ਇਹ ਕਹਿੰਦੇ ਆ ਕਿ ਅਸੀਂ ਕਹਿੰਦੇ ਕਿ ਵੰਡ ਜਿਹੜੀ ਗਲਤ ਹੋਈ ਆ ਤੇ ਇਹ ਨਹੀਂ ਸੀ ਹੋਣੀ ਚਾਹੀਦੀ, ਤੇ ਉਦੋਂ ਉਹ ਖੜੇ ਹੋ ਜਾਂਦੇ ਆ ਕਿ ਨਹੀਂ, ਇਸਲਾਮ ਦੇ ਨਾਂ ਤੇ ਸਾਡਾ ਮੁਲਕ ਸਹੀ ਆ।
ਹੂੰ
ਸੋ ਇਹਨਾਂ ਵਿਚਾਰਾਂ ਦੀ ਰਹਿੰਦ ਖੂੰਹਦ ਉੱਥੇ ਵੀ ਹੈ।
ਜੀ। ਹੂੰ
ਉਹ ਜਿਹੜੇ ਵਿਚਾਰ ਨੇ ਉਹ ਭਾਰਤ ਵਿਰੋਧੀ ਸੈਂਟੀਮੈਂਟ ਜਿਹੜੇ ਉਹਨਾਂ ਨੂੰ ਹਮੇਸ਼ਾ ਭੜਕਾ ਕੇ ਰੱਖਦੇ ਆ।
ਹੂੰ ਹੂੰ
ਤੇ ਚਲੋ ਜੋ ਵੀ ਹੋਇਆ ਉੱਥੇ, ਹੁਣ ਇਹ ਜਿਹੜੇ ਅਰਥ ਸ਼ਾਸਤਰੀ ਆ ਜਿਨ੍ਹਾਂ ਨੂੰ ਨੋਬਲ ਪ੍ਰਾਈਜ਼ ਮਿਲਿਆ ਮੁਹੰਮਦ ਯੂਨਸ ਜੀ, ਇਹ ਸਪੇਨ ਵਿੱਚ ਸੀਗੇ ਜਿੱਥੇ ਗੇਮਾਂ ਚੱਲ ਰਹੀਆਂ।
ਹੂੰ ਜੀ।
ਉੱਥੋਂ ਉਹ ਯੂ ਏ ਈ ਦੇ ਰਸਤੇ ਪਹੁੰਚ ਗਏ ਆ ਢਾਕਾ।
ਜੀ।
ਉੱਥੇ ਉਹਨਾਂ ਦਾ ਚੰਗਾ ਸਵਾਗਤ ਹੋਇਆ ਤੇ ਅੱਜ ਅੱਠ ਅਗਸਤ ਨੂੰ ਉਹਨਾਂ ਦੀ ਸਰਕਾਰ ਜਿਹੜੀ ਆ ਉਹ ਸਹੁੰ ਚੁੱਕ ਸਕਦੀ ਆ।
ਹੂੰ
ਤੇ ਉਹਨਾਂ ਨੇ ਉੱਥੇ ਵੱਡੇ ਤੇ ਪਹੁੰਚ ਕੇ ਜਿਹੜੇ ਪੱਤਰਕਾਰ ਸੀ ਉਹਨਾਂ ਦੇ ਕੁਝ ਸਵਾਲਾਂ ਦੇ ਜਵਾਬ ਵੀ ਦਿੱਤੇ ਆ ਤੇ ਬੜੇ ਭਾਵੁਕ ਵੀ ਹੋਏ ਆ ਉਹ।
ਹੂੰ
ਤੇ ਕਿਉਂਕਿ ਸ਼ੇਖ ਹਸੀਨਾ ਨਾਲ ਇਹਨਾਂ ਦੀ ਕਹਿੰਦੇ ਬਿਲਕੁਲ ਨਹੀਂ ਸੀ ਬਣਦੀ।
ਜੀ।
ਜਿੱਦਾਂ ਆਪਾਂ ਕੱਲ ਵੀ ਗੱਲ ਕਰਦੇ ਸੀ ਕਿ ਇਹਨਾਂ ਨੇ ਉੱਥੇ ਗ੍ਰਾਮੀਣ ਬੈਂਕ ਖੋਲ੍ਹੇ ਸੀ ਜਿਨ੍ਹਾਂ ਨੇ ਵੱਡਾ ਯੋਗਦਾਨ ਪਾਇਆ ਸੀ ਕਿਉਂਕਿ ਆਰਥਿਕ ਮਾਹਰ ਨੇ ਉੱਥੋਂ ਦੀ ਇਕਨੋਮੀ ਨੂੰ ਉੱਪਰ ਕਰਨ ਲਈ, ਪਰ ਹਸੀਨਾ ਨਾਲ ਉਹਨਾਂ ਦੀ ਜਿਹੜੀ ਆ ਉਹ ਸੁਰ ਨਹੀਂ ਸੀ ਬੈਠਦੀ।
ਹੂੰ ਜੀ। ਹੂੰ ਜੀ।
ਤੇ ਉਹਨਾਂ ਨੇ ਉੱਥੇ ਕਿਹਾ ਆ ਭਾਵੁਕ ਹੋ ਕੇ ਸਾਨੂੰ ਦੂਜੀ ਵਾਰ ਆਜ਼ਾਦੀ ਮਿਲੀ ਆ।
ਹੂੰ
ਵੈਸੇ ਜੇ ਆਜ਼ਾਦੀ ਇਹਨੂੰ ਆਜ਼ਾਦੀ ਕਿਹਾ ਜਾਵੇ ਤੇ ਦੂਜੀ ਵਾਰ ਨਹੀਂ, ਤੀਜੀ ਵਾਰ ਮਿਲੀ ਆ।
ਹੂੰ
ਪਹਿਲੀ ਵਾਰ ਸੰਤਾਲੀ ਚ ਵੀ ਆਜ਼ਾਦੀ ਮਿਲੀ ਸੀ ਆਪਾਂ ਨੂੰ, ਸ਼ਾਇਦ ਉਹ ਭੁੱਲ ਜਾਂਦੇ ਆ ਲੋਕ, ਇਹ ਸਾਰੇ ਵੱਡੇ ਵੱਡੇ ਨਾਂ ਹੁੰਦੇ ਆ।
ਜੀ। ਹੂੰ ਹੂੰ ਜੀ।
ਪਹਿਲੀ ਆਜ਼ਾਦੀ ਜਿਹੜੀ ਆ ਉਹ ਅੰਗਰੇਜ਼ਾਂ ਤੋਂ ਮਿਲੀ ਸੀ, ਦੂਜੀ ਆਜ਼ਾਦੀ ਇਹਨਾਂ ਨੂੰ ਪਾਕਿਸਤਾਨੀਆਂ ਤੋਂ ਮਿਲੀ ਸੀ।
ਹੂੰ ਜੀ।
ਇਹਨਾਂ ਨੂੰ ਕਹਿਣਾ ਚਾਹੀਦਾ ਸੀ ਤੀਜੀ ਵਾਰ ਅਸੀਂ ਆਜ਼ਾਦੀ ਮਿਲੀ ਆ।
ਜੀ।
ਤੇ ਇਹਨਾਂ ਨੂੰ ਦੂਜੀ ਵਾਰ ਆਜ਼ਾਦੀ ਤਾਂ ਲੱਗਦੀ ਆ ਕਿਉਂਕਿ ਇਹਨਾਂ ਨੂੰ ਹੁਣ ਰਾਜ ਭਾਗ ਮਿਲ ਰਿਹਾ।
ਹੂੰ ਹੂੰ
ਭਾਰਤ ਵਿੱਚ ਵੀ Punjab ਦੇ ਲੋਕ ਅੱਜ ਵੀ ਕਹਿੰਦੇ ਆ ਕਿ ਉਦੋਂ
ਹੂੰ
ਕਤਲੇਆਮ ਹੋਇਆ, ਉਦੋਂ ਜਿਹੜੀ ਆ ਉਹਨੂੰ ਆਜ਼ਾਦੀ ਦਾ ਨਾਂ ਨਹੀਂ ਦਿੰਦੇ, ਰੌਲੇ ਕਹਿੰਦੇ ਆ ਪੰਜਾਬੀ।
ਹੂੰ
ਅਜੇ ਵੀ ਬਜ਼ੁਰਗ ਜੇ ਕੋਈ ਬਚਿਆ ਤੇ ਰੌਲਿਆਂ ਦੇ ਵੇਲੇ ਦੀ ਗੱਲ ਕਰਦੇ ਆ।
ਜੀ।
ਤੇ ਆਜ਼ਾਦੀ ਤੇ ਫਿਰ ਨਹਿਰੂ ਹੋਰਾਂ ਨੂੰ ਮਿਲ ਗਈ ਸੀ ਉਦੋਂ ਜਿਹੜੇ ਤਾਕਤ 'ਚ ਆ ਗਏ ਸੀਗੇ।
ਹੂੰ ਹੂੰ ਹੂੰ
ਤੇ ਇਦਾਂ ਹੀ ਮੁਹੰਮਦ ਯੂਨਸ ਹੋਰਾਂ ਨੂੰ ਆਜ਼ਾਦੀ ਦਿਖਦੀ ਹੋਣੀ ਕਿਉਂਕਿ ਉੱਥੋਂ ਦੇ ਉਹ ਮੁਖੀ ਬਣ ਰਹੇ ਆ ਤੇ ਆਜ਼ਾਦੀ ਉਹਨਾਂ ਨੂੰ ਦੂਜੀ ਆਜ਼ਾਦੀ ਦਿਖਦੀ ਆ।
ਹੂੰ ਹੂੰ
ਪਰ ਉਹਨਾਂ ਨੂੰ ਜੇ ਆਜ਼ਾਦੀ ਦਾ ਹੀ ਸ਼ਬਦ ਵਰਤਣਾ ਸੀ, ਕਹਿਣਾ ਚਾਹੀਦਾ ਸੀ ਕਿ ਤੀਜੀ ਆਜ਼ਾਦੀ ਮਿਲੀ ਆ।
ਜੀ। ਹੂੰ
ਵਾਕਿਆ ਹੋ ਸਕਦਾ ਉਹਨਾਂ ਦੇ ਆਪਣੇ ਥਾਂ ਉਹ ਸੱਚੇ ਲੜਾਈ ਲੜਾ ਲੜ ਰਹੇ ਹੋਣ, ਸ਼ੇਖ ਹਸੀਨਾ ਨੇ ਵੀ ਵਧੀਕੀਆਂ ਕੀਤੀਆਂ ਹੋਣ।
ਜੀ। ਹੂੰ
ਅਸੀਂ ਇਹ ਨਹੀਂ ਕਹਿੰਦੇ ਕਿ ਸ਼ੇਖ ਹਸੀਨਾ ਬਹੁਤ ਚੰਗੀ ਕੋਈ ਦੁੱਧ ਧੋਤੀ ਲੀਡਰ ਸੀਗੀ, ਜਿਸ ਤਰੀਕੇ ਨਾਲ ਉਹਨੇ ਵੀ ਕੁਝ ਤਰੀਕੇ ਗਲਤੀਆਂ ਕੀਤੀਆਂ ਤੇ ਉਹਦਾ ਉਹਨੂੰ ਖਮਿਆਜਾ ਭੁਗਤਣਾ ਪਿਆ।
ਹੂੰ ਜੀ। ਹੂੰ
ਜਨਵਰੀ 'ਚ ਹੋਈਆਂ ਚੋਣਾਂ 'ਚ ਜਿਹੜੀ ਧਾਂਦਲੀ ਹੋਈ, ਦੁਨੀਆ ਭਰ 'ਚ ਉਹਨੂੰ ਕੰਡੈਮ ਕੀਤਾ ਗਿਆ ਸਿਵਾਏ ਭਾਰਤ ਤੋਂ।
ਹੂੰ ਜੀ।
ਤੇ ਜੇ ਭਾਰਤ ਸ਼ੇਖ ਹਸੀਨਾ ਦੀ ਜਿਹੜੀ ਚੋਣ ਆ ਉਹਨੂੰ ਸਹੀ ਗਿਣਦਾ ਸੀਗਾ ਤੇ ਫਿਰ ਐਨ ਇਸ ਮੌਕੇ ਦੇ ਉੱਤੇ ਉਹਨਾਂ ਨੂੰ ਉਹਦਾ ਸਾਥ ਦੇਣਾ ਬਣਦਾ ਸੀਗਾ।
ਹੂੰ ਜੀ। ਹੂੰ ਜੀ।
ਤੇ ਭਾਰਤ ਨੇ ਵੀ ਉਹਨਾਂ ਦਾ ਉਸ ਗੰਭੀਰਤਾ ਨਾਲ ਨਹੀਂ ਲਿਆ ਉਹਨਾਂ ਨੂੰ ਜਿਸ ਤਰੀਕੇ ਨਾਲ ਉਹਨਾਂ ਨੂੰ ਲੈਣਾ ਚਾਹੀਦਾ ਸੀ, ਜਿਹੜੇ ਹਿੱਤ ਸਾਧਣੇ ਚਾਹੀਦੇ ਭਾਰਤ ਨੂੰ ਬੰਗਲਾਦੇਸ਼ 'ਚ ਆਪਣੇ, ਕਿਉਂਕਿ ਬਹੁਤ ਸਾਰੀ ਇਨਵੈਸਟਮੈਂਟ ਹੈ ਭਾਰਤ ਦੀ ਉੱਥੇ।
ਹੂੰ ਜੀ। ਹੂੰ ਹੂੰ
ਜਿਵੇਂ ਮੈਂ ਕੀਤਾ, ਭਾਰਤ ਨੇ ਵੀ ਬੰਗਲਾਦੇਸ਼ ਬਣਾਉਣ 'ਚ ਕੁਰਬਾਨੀਆਂ ਕੀਤੀਆਂ ਤੇ ਭਾਰਤ ਦਾ ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣ ਦੀ ਅੱਗੇ ਚੱਲ ਕੇ ਸੰਭਾਵਨਾ ਆ ਜੇ ਭਾਰਤ ਵਿਰੋਧੀ Sentiments ਇਦਾਂ ਹੀ ਰਹੇ, ਜਿਹੜੀ ਉੱਥੋਂ ਦੀ ਇਸਲਾਮੀ ਪਾਰਟੀ ਆ ਉਹਦੇ ਤੇ ਜਾਂ ਜਿਹੜੀ ਬੰਗਲਾਦੇਸ਼ ਨੈਸ਼ਨਲ ਪਾਰਟੀ ਆ ਤੇ ਚਾਈਨਾ ਦਾ ਦਖਲ ਉਹ 'ਚ ਵਧਿਆ, ਕਿਉਂਕਿ ਜਿਹੜੀ ਬੀ ਐਨ ਪੀ ਆ ਬੰਗਲਾਦੇਸ਼ ਨੈਸ਼ਨਲ ਪਾਰਟੀ, ਉਹਦਾ ਝੁਕਾਅ ਚਾਈਨਾ ਵਾਲੇ ਪਾਸੇ ਆ।
ਹੂੰ ਜੀ। ਹੂੰ ਜੀ। ਹੂੰ ਹੂੰ ਹੂੰ
ਤੇ ਇਹ ਫਿਰ ਭਾਰਤ ਨੂੰ ਤੇ ਬਹੁਤ ਰੜਕੂਗਾ, ਇਹ ਅਮਰੀਕਾ ਨੂੰ ਵੀ ਕਿਤੇ ਨਾ ਕਿਤੇ ਰੜਕੂਗਾ ਤੇ ਇਸ ਖਿੱਤੇ ਦੇ ਵਿੱਚ ਖਿਚਾਅ ਜਿਹੜਾ ਉਹ ਵਧੂਗਾ।
ਹੂੰ ਜੀ। ਜੀ। ਅਗਲੀ ਗੱਲ ਕਰਦੇ ਹਾਂ, ਜਾਪਾਨ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਭੁਚਾਲ ਆ ਉਹ ਆਇਆ, ਸੁਨਾਮੀ ਦਾ ਵੀ ਅਲਰਟ ਜਾਰੀ ਜਿਹੜਾ ਹੋ ਗਿਆ।
ਹਰਿੰਦਰ, ਜਾਪਾਨ ਇੱਕ ਐਸੀ ਧਰਤੀ ਹੈ ਜਿੱਥੇ ਲਗਾਤਾਰ ਭੁਚਾਲ ਆਉਂਦੇ ਰਹਿੰਦੇ ਆ, ਛੋਟੇ-ਮੋਟੇ ਭੁਚਾਲ ਤੇ ਆਉਂਦੇ ਰਹਿੰਦੇ ਆ।
ਭੁਚਾਲ ਆਉਂਦੇ ਰਹਿੰਦੇ ਇੱਥੇ। ਹਾਂਜੀ। ਹੂੰ ਹੂੰ
ਜਦੋਂ ਅਸੀਂ ਇੰਜੀਨੀਅਰਿੰਗ ਕਰਦੇ ਸੀ ਤੇ ਮੈਨੂੰ ਪਹਿਲੀ ਵਾਰ ਇਸ ਗੱਲ ਦਾ ਪਤਾ ਲੱਗਿਆ ਸੀ ਕਿ ਜਾਪਾਨ 'ਚ ਇੱਕ ਬਹੁਤ ਉੱਚਾ ਦਾ ਇੱਕ ਸੌ ਦਸ ਮੰਜ਼ਲਾ ਬਣਾਇਆ ਹੋਇਆ ਟੋਕੀਓ 'ਚ
ਜੀ।
ਹੋਟਲ ਜਿਹਦੀ ਫਾਊਂਡੇਸ਼ਨ ਪੌਂਟੂਨ ਦੇ ਉੱਤੇ ਬਣੀ ਹੋਈ ਆ, ਧਰਤੀ ਨੂੰ ਇੰਨਾ ਡੂੰਘਾ ਪੁੱਟ ਲਿਆ ਕਿ ਉਹਦੇ ਥੱਲੇ ਦਲਦਲ ਆ, ਤੇ ਦਲਦਲ ਦੇ ਉੱਤੇ ਪੌਂਟੂਨ ਬਣਾ ਕੇ ਉੱਤੇ ਉਹਦੇ ਬਿਲਡਿੰਗ ਉਸਾਰੀ ਗਈ ਆ, ਤੇ ਉਹਦਾ ਧਰਤੀ ਨਾਲ ਕਨੈਕਸ਼ਨ ਕੱਟ ਗਿਆ।
ਹੂੰ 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 ਹੂੰ
ਤੇ ਜਦੋਂ ਵੀ ਚੇਤਾਵਨੀ ਹੁੰਦੀ ਆ ਨਾ ਇਹਨਾਂ ਦੀ ਆਉਣ ਦੀ, ਧਰਤੀ ਹਿੱਲਦੀ ਆ, ਪਰ ਉਹ ਹੋਟਲ ਅਡੋਲ ਖੜਾ ਰਹਿੰਦਾ।
ਹੂੰ ਹੂੰ ਹੂੰ
ਧਰਤੀ ਥੱਲੇ ਹਿੱਲਦੀ ਕਿਉਂਕਿ ਉਹਦਾ ਧਰਤੀ ਨਾਲ ਸੰਪਰਕ ਨਹੀਂ ਆ।
ਹੂੰ ਜੀ।
ਤੇ ਇਸ ਤਰ੍ਹਾਂ ਦਾ ਉੱਥੇ ਬੜੇ ਪ੍ਰਬੰਧ ਨੇ। ਉਹਦੇ ਬਾਵਜੂਦ ਵੀ ਆਪਾਂ ਪਿਛਲੇ ਅਜੇ ਕੁਝ ਸਾਲ ਪਹਿਲਾਂ ਸੁਨਾਮੀ ਦੇਖੀ ਆ ਕਿ ਕਿੰਨਾ ਭਾਰੀ ਨੁਕਸਾਨ ਹੋਇਆ ਸੀਗਾ।
ਜੀ।
ਤੇ ਸੱਤ ਡਿਗਰੀ ਜਿਹੜੀ ਇਹਦੀ ਹੈਗੀ ਆ ਰੈਕਟਰ ਸਕੇਲ ਦੀ, ਇਹ ਬਹੁਤ ਜ਼ਿਆਦਾ ਮੰਨੀ ਜਾਂਦੀ ਆ, ਤੇ ਇਹਦੇ ਵਿੱਚ ਜੇ ਡਿਊਰੇਸ਼ਨ ਵੱਧ ਜੇ ਤੇ ਹੋਰ ਵੀ ਜ਼ਿਆਦਾ ਨੁਕਸਾਨ ਹੋਣ ਦੀ ਸੰਭਾਵਨਾ ਹੁੰਦੀ ਆ।
ਹੂੰ ਹੂੰ ਬਹੁਤ ਜ਼ਿਆਦਾ ਮੰਨੀ ਜਾਂਦੀ ਹੈ। ਹੂੰ ਜੀ।
ਸੋ ਇਹਨੂੰ ਕਾਫੀ ਹਦਾਇਤਾਂ ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਉਹਨਾਂ ਦਿੱਤਾ ਆ, ਉਹਨਾਂ ਕਿਹਾ ਕਿ ਕਈ ਥਾਵਾਂ ਦੇ ਉੱਤੇ ਸੁਨਾਮੀ ਆਉਣ ਦੀ ਸੰਭਾਵਨਾ ਆ।
ਹੂੰ ਹੂੰ
ਇਹ ਕਿਹਾ ਜਾਂਦਾ ਕਿ ਧਰਤੀ ਦੇ ਥੱਲੇ ਕੁਝ ਪਲੇਟਸ ਹੁੰਦੀਆਂ ਨੇ, ਜਿਹੜੇ ਸਾਇੰਟੀਫਿਕ ਲੋਕ ਆ ਜਿਹੜੇ ਇਹ ਗੱਲ ਦੱਸਦੇ ਆ, ਤੇ ਉਹ ਪਲੇਟਾਂ ਜਿਹੜੀਆਂ ਉਹ ਹਮੇਸ਼ਾ ਮੂਵ ਕਰਦੀਆਂ ਰਹਿੰਦੀਆਂ ਨੇ।
ਹੂੰ ਜੀ। ਹੂੰ
ਤੇ ਜਦੋਂ ਅੱਠ ਪਲੇਟਾਂ ਦੱਸਦੇ ਉੱਪਰ ਥੱਲੇ, ਤੇ ਉਹਨਾਂ ਪਲੇਟਾਂ 'ਚੋਂ ਜਦੋਂ ਕੋਈ ਪਲੇਟ ਇੱਕ ਦੂਜੀ ਨਾਲ ਟਕਰਾ ਜਾਂਦੀ ਆ ਤੇ ਉਦੋਂ ਧਰਤੀ ਦੇ ਉੱਤੇ ਹਿਲਜੁਲ ਹੁੰਦੀ ਆ, ਇਹਨੂੰ ਅਸੀਂ ਭੁਚਾਲ ਕਹਿ ਦਿੰਦੇ ਆ।
ਜੀ। ਹੂੰ ਜੀ।
ਤੇ ਉਹਦੀ ਤੀਬਰਤਾ ਨੂੰ ਨਾਪਣ ਲਈ ਜਿਹੜੀ ਰੈਕਟਰ ਸਕੇਲ ਉਹ ਬਣੀ ਹੋਈ ਆ, ਤੇ ਉਹਨਾਂ ਨੇ ਵੱਖ-ਵੱਖ ਇਹਦੇ ਮਾਪਦੰਡ ਦਿੱਤੇ ਆ ਵੀ ਜੇ ਜਿਹਦਾ ਦੋ ਪੁਆਇੰਟ ਨੌ ਤੱਕ ਹੋਵੇ ਤੇ ਕਈ ਵਾਰ ਮਹਿਸੂਸ ਵੀ ਨਹੀਂ ਹੁੰਦਾ, ਉਸ ਤੋਂ ਵੱਧ ਹੋਵੇ ਤੇ ਫਿਰ ਮਹਿਸੂਸ ਹੁੰਦਾ ਆ।
ਹੂੰ ਜੀ ਜੀ ਜੀ। ਹੂੰ
ਜਿੱਦਾਂ ਹੁਣ ਇਹ ਸੱਤ ਪਰਸੈਂਟ ਹੈ ਤੇ ਧਰਤੀ ਦੇ ਖਲੋਤੇ ਮਨੁੱਖ ਨੂੰ ਵੀ ਦਿਖੂਗਾ, ਇਹ ਨਹੀਂ ਕਿ ਬਿਲਡਿੰਗ ਦੇ ਅੰਦਰ ਹੈ ਪੱਖੇ ਘੁੰਮਦੇ ਪਏ।
ਹਾਂਜੀ। ਸੱਤ ਛੇ ਪੰਜ ਵੀ ਹੋਵੇ ਤਾਂ ਵੀ ਪਤਾ ਲੱਗਦਾ।
ਜੀ ਹਾਂ, ਉਹ ਪਤਾ ਲੱਗਦਾ ਆ।
ਹੂੰ
ਸੋ ਸਰਕਾਰ ਉੱਥੇ ਜਿਹੜੀ ਆ ਉਹਨਾਂ ਕੋਲ ਬਥੇਰੇ ਅਗਾਊਂ ਪ੍ਰਬੰਧ ਹੁੰਦੇ ਆ, ਪਰ ਜਾਪਾਨ ਦੀ ਵੀ ਅਰਥ ਵਿਵਸਥਾ ਇਸ ਵੇਲੇ ਮਾੜੀ ਆ, ਬਹੁਤ ਹਾਲਾਤ ਚੰਗੇ ਨਹੀਂ ਆ।
ਹੂੰ ਜੀ।
ਤੇ ਇਹੋ ਜਿਹੀਆਂ ਜਿਹੜੀਆਂ ਕੁਦਰਤੀ ਆਫਤਾਂ ਨੇ ਉਹ ਆਰਥਿਕਤਾ ਨੂੰ ਹੀ ਤਬਾਹ ਕਰਨ ਵੱਲ ਬਹੁਤ ਵੱਡਾ ਰੋਲ ਅਦਾ ਕਰਦੀਆਂ।
ਹੂੰ ਜੀ ਬਿਲਕੁਲ। ਮਿਸ਼ੀਗਨ ਦੇ ਵਿੱਚ ਕਮਲਾ ਹੈਰਿਸ ਦੀ ਰੈਲੀ ਦੇ ਵਿੱਚ ਵਿਰੋਧ ਕਰ ਰਹੇ ਪ੍ਰਦਰਸ਼ਨਕਾਰੀਆਂ ਨੂੰ ਉਹਨਾਂ ਨੇ ਜਵਾਬ ਦਿੱਤਾ।
ਬਿਲਕੁਲ ਜੀ, ਉਹ ਮਿਸ਼ੀਗਨ 'ਚ ਇੱਕ ਰੈਲੀ ਕਰ ਰਹੇ ਸੀ ਤੇ ਕੁਝ ਵਿਰੋਧੀ ਜਿਹੜੇ ਡੈਮੋਕ੍ਰੇਟ ਦੇ ਵਿਰੋਧੀ ਸੀ, ਰਿਪਬਲਿਕਨ ਹੀ ਹੋਣਗੇ, ਉਹ ਨਾਅਰੇਬਾਜ਼ੀ ਕਰ ਰਹੇ ਸੀਗੇ।
ਹੂੰ
ਤੇ ਕਮਲਾ ਹੈਰਿਸ ਨੇ ਕਿਹਾ ਕਿ ਉਹਨਾਂ ਦਾ ਜਵਾਬ ਦਿੱਤਾ ਉਹਨਾਂ ਨੂੰ ਵੀ ਤੁਸੀਂ ਚਾਹੁੰਦੇ ਹੋ ਕਿ ਡੋਨਲਡ ਟਰੰਪ ਜਿੱਤ ਜੇ, ਇਹੋ ਜਿਹਾ ਵਿਅਕਤੀ ਜਿੱਤ ਜੇ, ਅਮਰੀਕਾ ਦਾ ਪ੍ਰਧਾਨ ਆਪਣਾ ਬਣੇ ਰਾਸ਼ਟਰਪਤੀ, ਤਾਂ ਫਿਰ ਜੋ ਕਰਨਾ ਕਰੋ, ਨਹੀਂ ਤਾਂ ਫਿਰ ਤੁਸੀਂ ਮੇਰੀ ਗੱਲ ਸੁਣੋ।
ਹੂੰ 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 ਜੀ।
ਉਹਨੇ ਕਾਫੀ ਸਖਤੀ ਨਾਲ ਕਿਹਾ, ਉਹ ਕਹਿੰਦੀ ਮੈਂ ਬੋਲ ਰਹੀ ਹਾਂ, ਜਾਂ ਮੈਨੂੰ ਸੁਣੋ ਤੇ ਜਾਂ ਫਿਰ ਦੱਸੋ ਕਿ ਤੁਸੀਂ ਟਰੰਪ ਨੂੰ ਚਾਹੁੰਦੇ ਹੋ।
ਹੂੰ
ਸੋ ਕਾਫੀ ਉਹਨੇ ਪਲਟਵਾਰ ਕੀਤਾ ਤੇ ਸਵਾਲ ਕੀਤੇ ਉਹਨਾਂ ਤੇ ਕਿ ਇਹੋ ਜਿਹਾ ਬੰਦਾ ਜਿਹੜਾ ਰਾਸ਼ਟਰਪਤੀ ਬਣਨਾ ਚਾਹੀਦਾ ਹੈ।
ਹੂੰ ਹੂੰ
ਸੋ ਉਹਨਾਂ ਨੇ ਕਾਫੀ ਦ੍ਰਿੜਤਾ ਨਾਲ ਮਤਲਬ ਜਿਹੜਾ ਉਹ ਉਹਨਾਂ ਦਾ ਜਵਾਬ ਦਿੱਤਾ ਜੀ।
ਜੀ। ਬੈਂਕ ਆਫ ਕੈਨੇਡਾ ਦੇ ਚੋਟੀ ਦੇ ਮੁਦਰਾ ਨੀਤੀ ਪਾਲਿਸੀ ਮੇਕਰ ਨੇ ਮਹਿੰਗਾਈ ਦੇ ਨਜ਼ਰੀਏ ਤੇ ਵਿਆਪਕ ਕੈਨੇਡੀਅਨ ਅਰਥਚਾਰੇ ਦੇ ਲਈ ਖਤਰੇ, ਇਮੀਗ੍ਰੇਸ਼ਨ ਦੀ ਰਫ਼ਤਾਰ, ਤਨਖਾਹ ਦੇ ਦਬਾਅ ਤੇ ਹਾਊਸਿੰਗ ਮਾਰਕੀਟ ਸਮੇਤ ਆਰਥਿਕ ਮੁੱਦਿਆਂ ਬਾਰੇ ਚਰਚਾ ਕੀਤੀ ਹੈ।
ਇਹ ਬੈਂਕ ਆਫ ਕੈਨੇਡਾ ਆਪਣੀਆਂ ਜਿਹੜੀਆਂ ਇੰਟਰਨਲ ਮੀਟਿੰਗ ਹੁੰਦੀਆਂ, ਜਿਹੜੇ ਉਹਨਾਂ ਦੇ ਐਕਸਪਰਟ ਹੁੰਦੇ ਆ, ਉਹ ਸਾਰੀ ਅਰਥ ਵਿਵਸਥਾ, ਇਨਫਲੇਸ਼ਨ ਤੇ ਜਿੰਨੇ ਵੀ ਸਾਡੇ ਫੈਕਟਰ ਨੇ ਜਿਹੜੇ ਇਕਨੋਮੀ ਨੂੰ ਚੱਲਦਾ ਰੱਖਣ ਵਾਲੇ ਹੁੰਦੇ, ਉਹ ਤੇ ਵਿਚਾਰ ਚਰਚਾ ਕਰਦੇ ਰਹਿੰਦੇ ਆ।
ਹੂੰ
ਸੋ ਪਿਛਲੀ ਦੋ ਕੁਆਟਰ ਦੇ ਵਿੱਚ ਲਗਾਤਾਰ ਪੁਆਇੰਟ ਦੋ ਪੰਜ ਦੋ ਪੰਜ ਜਿਹੜਾ ਰੇਟ ਘਟਾਇਆ ਸੀਗਾ।
ਹੂੰ
ਤੇ ਜਿਹੜੀ ਹੁਣ ਇਹ ਗਵਰਨਿੰਗ ਕੌਂਸਲ ਆ, ਉਹਨਾਂ ਨੇ ਵੇਖਿਆ ਹੈ ਕਿ ਅਸੀਂ ਨੇੜਿਓਂ ਕਹਿੰਦੇ ਜਿਹੜੇ ਘਰਾਂ ਦੀਆਂ ਕੀਮਤਾਂ ਨੇ ਉਹਨਾਂ ਦੇ ਉੱਤੇ ਨਿਗਾਹ ਰੱਖ ਰਹੇ ਆ।
ਹੂੰ
ਉਹ ਕਹਿੰਦੇ ਆ ਕਿ ਜੇ ਅਸੀਂ ਰੇਟ ਹੋਰ ਘਟਾ ਦਿੰਨੇ ਆ ਤੇ ਘਰਾਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਫਿਰ ਉੱਤੇ ਅਸਮਾਨ ਨੂੰ ਚੜ੍ਹ ਜਾਣਗੀਆਂ।
ਹੂੰ
ਤੇ ਉਹ ਕਹਿੰਦੇ ਆ ਕਿ ਜਿਹੜੀ ਇਮੀਗ੍ਰੇਸ਼ਨ ਆ ਉਹਦੇ ਇਫੈਕਟ ਨੇ, ਮਾਰਗੇਜ ਦਰਾਂ ਦੇ ਇਫੈਕਟ ਪੈਂਦੇ ਆ, ਤੇ ਜਿਹੜੀ ਇਹ ਵੱਡੀ ਆਬਾਦੀ ਆ ਉਹਦੇ ਲਈ ਹਾਊਸਿੰਗ ਮਾਰਕੀਟ ਜਿਹੜੀ ਆ ਉਹਦੀ ਮੰਗ ਬਹੁਤ ਵਧੀ ਹੋਈ ਆ।
ਹੂੰ ਹੂੰ
ਇਹ ਸਾਰੇ ਫੈਕਟਰ ਜਿਹੜੇ ਆ ਦੇਖ ਦੇਖਣ ਵਾਲੇ ਆ। ਘਰ ਜਿਹੜੇ ਆ ਜਿਹੜੇ ਬਣਾਉਣੇ ਵੀ ਹੋਣ ਤੇ ਰਾਤੋਂ ਰਾਤ ਨਹੀਂ ਨਾ ਬਣ ਜਾਂਦੇ, ਬਣਦਿਆਂ ਵੀ ਕਈ ਟਾਈਮ ਲੱਗਦਾ ਆ।
ਜੀ। ਹੂੰ
ਤੇ ਉਹਨਾਂ ਨੇ ਕਿਹਾ ਕਿ ਜਿਹੜੀ ਇਹ ਦੇਰੀ ਹੋ ਰਹੀ ਆ ਘਰ ਬਣਾਉਣ 'ਚ ਤੇ ਸਪਲਾਈ, ਇਹ ਜਿਹੜੀ ਡਿਮਾਂਡ ਐਂਡ ਸਪਲਾਈ ਉਹਨੂੰ ਅਫੈਕਟ ਕਰਦੀ ਆ।
ਹੂੰ
ਸੋ ਇਸ ਮੀਟਿੰਗ ਦੇ ਵਿੱਚ ਇਦਾਂ ਲੱਗਦਾ ਹੈ ਕਿ ਜਿਹੜਾ ਆਉਣ ਵਾਲਾ ਹੈਗਾ ਕੁਆਟਰ ਉਹਦੇ ਲਈ ਜਿਹੜੇ ਹੋਣੇ ਆ ਉਹਦੀ ਪੇਸ਼ਕਦਮੀ ਦੀ ਕੋਈ ਗੱਲਾਂ ਬਾਤਾਂ ਕਰ ਰਹੇ ਕਿ ਉਹਦੇ ਵਿੱਚ ਰੇਟ ਹੋਰ ਘਟਾਉਣੇ ਚਾਹੀਦੇ ਜਾਂ ਨਹੀਂ, ਜਿਹੜੀ ਇਨਫਲੇਸ਼ਨ ਹੈ ਉਹਨੂੰ ਕਿੱਦਾਂ ਕੰਟਰੋਲ ਕਰਨਾ ਤੇ ਮਹਿੰਗਾਈ ਤੇ ਜਿਹੜੇ ਲੋਕਾਂ ਦਾ ਜੀਵਨ ਸਤਰ ਹੈ ਉਹਨੂੰ ਕਿੱਦਾਂ ਬਰਕਰਾਰ ਰੱਖਣਾ, ਉਹਦੇ ਬਾਰੇ ਜਿਹੜੇ ਐਕਸਪਰਟ ਨੇ ਰਾਇਲ ਬੈਂਕ ਆਫ ਕੈਨੇਡਾ ਦੇ, ਉਹਨਾਂ ਦੀ ਇਹ ਮੀਟਿੰਗ ਹੈ।
ਹੂੰ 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 ਜੀ। ਸਾਬਕਾ ਕੈਟਲਨ ਨੇਤਾ ਜਿਹੜੇ ਨੇ ਉਹਨਾਂ ਦੇ ਵੱਲੋਂ ਜਿਹੜਾ ਆ ਉਹ ਗੈਰ ਕਾਨੂੰਨੀ ਸੁਤੰਤਰਤਾ ਰਾਏਸ਼ੁਮਾਰੀ ਦਾ ਆਯੋਜਨ ਕਰਨ ਦੇ ਲਗਭਗ ਸੱਤ ਸਾਲਾਂ ਬਾਅਦ ਸਪੇਨ ਕਹਿੰਦੇ ਵਾਪਸ ਪਰਤਣਗੇ।
ਸੌਰੀ, ਇਹ ਹਰਿੰਦਰ ਸਪੇਨ ਵਿੱਚ ਇੱਕ ਰੈਫਰੈਂਡਮ ਹੋਇਆ ਸੀਗਾ।
ਜੀ।
ਰੈਫਰੈਂਡਮ ਇਹ ਸੀ ਕਿ ਜਿਹੜੇ ਕੈਟਾਲੋਨੀਆ ਦੇ ਲੋਕ ਆ ਉਹ ਸਪੇਨ ਤੋਂ ਅਲੱਗ ਹੋਣਾ ਚਾਹੁੰਦੇ ਆ।
ਹੂੰ
ਹਾਲਾਂਕਿ ਬਵੰਜਾ ਪਰਸੈਂਟ ਲੋਕਾਂ ਨੇ ਉਹਦੇ ਹੱਕ ਵਿੱਚ ਵੋਟਾਂ ਪਾਈਆਂ ਸੀ, ਪਰ ਉਦੋਂ ਦੀ ਸਰਕਾਰ ਨੇ ਇਹ ਰੈਫਰੈਂਡਮ ਨੂੰ ਮੰਨਿਆ ਨਹੀਂ ਸੀਗਾ।
ਹੂੰ
ਤੇ ਇਹ ਜਿਹੜੇ ਵਿਅਕਤੀ ਨੇ ਕਾਰਲੇਸ ਪੁਗੇਡਮੇਮ ਨਾਂ ਇਹਨਾਂ ਦਾ ਕੁਝ ਇਦਾਂ ਦਾ ਤੇ ਉਹ ਇਹਦੇ ਉਸ ਸਮੇਂ ਦੇ ਲੀਡਰ ਸੀ।
ਹੂੰ ਜੀ,
ਇਹ ਇਕਾਹਠ ਸਾਲ ਦੇ ਹੋ ਗਏ ਆ।
ਹੂੰ
ਤੇ ਇਹ ਫਿਰ ਉਸ ਸਮੇਂ ਜਦੋਂ ਗ੍ਰਿਫਤਾਰੀਆਂ ਹੁੰਦੀਆਂ ਸੀ ਜਾਂ ਕੁਝ ਹੁੰਦਾ ਸੀ, ਇਹ ਛੱਡ ਕੇ ਤੇ ਬੈਲਜੀਅਮ ਚਲੇ ਗਏ ਸੀ।
ਹੂੰ
ਤੇ ਹੁਣ ਉਹ ਕਹਿੰਦੇ ਕਿ ਮੈਂ ਸੱਤ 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 ਸਾਲ ਪਹਿਲਾਂ ਹੋਇਆ ਸੀ ਰੈਫਰੈਂਡਮ, ਤੇ ਸੱਤਾਂ ਸਾਲਾਂ ਦੀ ਜਲਾਵਤਨੀ ਕੱਟਣ ਤੋਂ ਬਾਅਦ ਵਾਪਸ ਆ ਰਿਹਾ, ਤੇ ਉਹਨਾਂ ਨੇ ਪਹੁੰਚਣਾ ਆ ਬਾਰਸੀਲੋਨਾ।
ਹੂੰ ਹੂੰ
ਤੇ ਜਿਹੜੇ ਕੈਟਾਲੋਨੀਆ ਦੇ ਵਿੱਚ ਸਰਕਾਰ ਚਲਾਉਂਦੀ ਪਾਰਟੀ ਆ ਉਹ ਵੱਖਵਾਦ ਦੇ ਮਤਲਬ ਵੱਖਰੇ ਹੋਣ ਦੇ ਹੱਕ 'ਚ ਸੀ, ਉਦੋਂ ਵੀ ਉਹਨਾਂ ਦਾ ਹੀ ਪਾਵਰ ਸੀਗੀ।
ਹੂੰ ਹੂੰ
ਤੇ ਉਹ ਜਿਹੜੀ ਪਾਰਟੀ ਆ ਉਹਦੇ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ ਸਵਾਗਤ ਕਰਾਂਗੇ। ਹੋਰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਉਹਨਾਂ ਦਾ ਸਵਾਗਤ ਕਰਾਂਗੇ।
ਹੂੰ
ਇੱਕ ਵਾਰੀ ਫੇਰ ਸਪੇਨ ਵਿੱਚ ਜਿਹੜੀ ਆ ਉਹ ਰੈਫਰੈਂਡਮ ਦੀ ਮੰਗ ਜਿਹੜੀ ਆ ਉੱਠ ਸਕਦੀ ਆ, ਤੇ ਇਹ ਵੀ ਹੋ ਸਕਦਾ ਕਿ ਇਕਾਹਠ ਸਾਲਾ ਜਿਹੜਾ ਸਪੈਨਿਸ਼ ਲੀਡਰ ਹੈਗਾ ਕੈਟਾਲੋਨੀਆ ਦਾ, ਇਹਨੂੰ ਅਰੈਸਟ ਕਰ ਲਿਆ ਜਾਵੇ।
ਹੂੰ ਹੂੰ
ਤੇ ਇਹ ਮਤਲਬ ਉੱਥੋਂ ਦੀ ਇੱਕ ਬੜੀ ਮਹੱਤਵਪੂਰਨ ਖਬਰ ਹੈ ਸਪੇਨ ਵਾਸਤੇ ਖਾਸ ਕਰਕੇ, ਔਰ ਬਾਕੀ ਲੋਕਾਂ ਵਾਸਤੇ ਵੀ ਸੰਕੇਤ ਹੈ ਜਿਹੜੇ ਰੈਫਰੈਂਡਮ ਰੈਫਰੈਂਡਮ ਦੀ ਦੁਹਾਈ ਦਿੰਦੇ ਆ।
ਹੂੰ
ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਰੈਫਰੈਂਡਮ ਜਿਹੜਾ ਉਹ ਕਰਕੇ ਤੁਸੀਂ ਆਪਣਾ ਅਲੱਗ ਦੇਸ਼ ਬਣਾ ਲਓਗੇ।
ਹੂੰ ਹੂੰ
ਇਹ ਤੋਂ ਜਿੱਦਾਂ ਸਾਡੇ ਖਾਲਿਸਤਾਨੀ ਆ ਉਹਨਾਂ ਨੂੰ ਵੀ ਸਭ ਸਿੱਖਣਾ ਚਾਹੀਦਾ ਕਿ ਰੈਫਰੈਂਡਮ ਤੇ ਉੱਥੇ ਜਾ ਕੇ ਧਰਤੀ ਤੇ ਹੁੰਦਾ, ਉਹ ਵੀ ਕਾਮਯਾਬ ਨਹੀਂ ਹੁੰਦਾ।
ਹੂੰ ਜੀ। ਹੂੰ।
ਸਾਡੇ ਕੈਨੇਡਾ ਵਿੱਚ ਤਿੰਨ ਵਾਰ, ਦੋ ਵਾਰ, ਤਿੰਨ ਵਾਰ ਰੈਫਰੈਂਡਮ ਹੋ ਚੁੱਕਾ ਜਿਹੜਾ ਕਿਊਬੈਕ ਆ ਵੱਖਰਾ ਹੋਣ ਲਈ, ਪਰ ਹਾਲਾਤ ਇਦਾਂ ਦੇ ਬਣਦੇ ਆ ਕਿ ਉਹ ਜਿੱਤ ਹੀ ਨਹੀਂ ਪ੍ਰਾਪਤ ਕਰ ਸਕਦੇ।
ਹੂੰ ਹੂੰ ਹੂੰ
ਤੇ ਇਹ ਜਿਹੜਾ ਰੈਫਰੈਂਡਮ ਦਾ ਰੌਲਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਲੋਕ ਲੀਡਰ, ਖਾਸ ਕਰਕੇ ਖਾਲਿਸਤਾਨੀ ਲੀਡਰ, ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਸਬਕ ਸਿੱਖਣ ਦੀ ਲੋੜ ਹੈ।
ਹੂੰ ਜੀ ਜੀ ਬਿਲਕੁਲ। ਪੈਰਿਸ ਓਲੰਪਿਕ ਦੇ ਫਾਈਨਲ ਤੋਂ ਪਹਿਲਾਂ ਅਯੋਗ ਕਰਾਰ ਦਿੱਤੇ ਜਾਣ ਤੋਂ ਬਾਅਦ ਵਿਨੇਸ਼ ਫੋਗਾਟ ਨੇ ਕੁਸ਼ਤੀ ਨੂੰ ਅਲਵਿਦਾ ਕਹਿ ਦਿੱਤਾ ਤੇ ਬੜਾ ਭਾਵੁਕ ਇੱਕ ਟਵੀਟ ਕੀਤਾ।
ਬਿਲਕੁਲ ਜੀ, ਬਹੁਤ ਵੱਡੀ ਸੈਟਬੈਕ ਸੀਗੀ। ਉਹਨੇ ਕਹਿ ਦਿੱਤਾ, ਉਹਨੇ ਆਪਣੇ ਐਕਸ ਜਿਹੜਾ ਹੈਗਾ ਹੈਂਡਲ ਉੱਤੇ ਲਿਖਿਆ, ਮਾਂ ਕੁਸ਼ਤੀ ਮੇਰੇ ਤੋਂ ਜਿੱਤ ਗਈ, ਮੈਂ ਹਾਰ ਗਈ, ਮਾਫ ਕਰਨਾ।
ਹੂੰ
ਉਹਨੇ ਭਾਰਤੀਆਂ ਨੂੰ ਕਿਹਾ ਮਾਫ ਕਰਨਾ, ਤੁਹਾਡਾ ਸੁਪਨਾ ਟੁੱਟਿਆ, ਮੇਰਾ ਹੌਸਲਾ ਵੀ ਟੁੱਟ ਗਿਆ, ਮੇਰੇ ਕੋਲ ਹੁਣ ਇਸ ਤੋਂ ਵੱਧ ਤਾਕਤ ਨਹੀਂ ਹੈ।
ਹੂੰ ਹੂੰ
ਤੋ ਉਹਨੇ ਕਿਹਾ ਅਲਵਿਦਾ ਕੁਸ਼ਤੀ। ਦੋ ਹਜ਼ਾਰ ਇੱਕ ਤੋਂ ਚੌਵੀ ਤੱਕ ਜਿਹੜੀ ਉਹਨੇ ਖੇਡਾਂ ਕੀਤੀਆਂ, ਉਹਨੇ ਲਿਖਿਆ ਮੈਂ ਹਮੇਸ਼ਾ ਤੁਹਾਡੇ ਸਾਰਿਆਂ ਦੀ ਰਿਣੀ ਰਵਾਂਗੀ, ਮਾਫੀ।
ਹੂੰ ਹੂੰ
ਮਤਲਬ ਉਹਨੇ ਬੜੀ ਭਾਵਕ ਇਹ ਜਿਹੜੀ ਆ ਕੀਤੀ ਆ। ਤੇ ਇਹਨੂੰ ਲੈ ਕੇ ਭਾਰਤ ਵਿੱਚ ਕਈ ਤਰ੍ਹਾਂ ਦੀਆਂ ਚਰਚਾ ਲਗਾਤਾਰ ਚੱਲ ਰਹੀਆਂ। ਜਿਹੜੇ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਭੁਪਿੰਦਰ ਹੁੱਡਾ ਹਰੀ ਕਾਂਗਰਸ ਦੇ ਨੇ, ਉਹਨਾਂ ਕਿਹਾ ਜੇ ਮੈਂ ਬਹੁਮਤ ਚ ਹੁੰਦਾ ਤਾਂ ਮੈਂ ਜਿਹੜੀ ਵਿਨੇਸ਼ ਹੈ ਉਹਨੂੰ ਰਾਜ ਸਭਾ ਵਿੱਚ ਭੇਜ ਦਿੰਦਾ ਆਪਣੇ ਨੂੰ, ਤੇ ਜਿਹੜੇ ਨਾਲ ਮੇਰੇ ਪੂਰੇ ਦੇਸ਼ ਦੇ ਖਿਡਾਰੀਆਂ ਦਾ ਹੌਸਲਾ ਵਧਣਾ ਸੀਗਾ।
ਹੂੰ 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 ਹੂੰ
ਤੇ ਰਣਦੀਪ ਸਿੰਘ ਸੂਰਜੇਵਾਲਾ ਨੇ ਵੀ ਕਿਹਾ ਆ ਕਿ ਭਾਵੇਂ ਵਿਨੇਸ਼ ਜਿਹੜੀ ਆ ਉਹਨੇ ਰਿਟਾਇਰਮੈਂਟ ਦੀ ਗੱਲ ਕੀਤੀ ਆ, ਪਰ ਸਾਨੂੰ ਭਰੋਸਾ ਕਿ ਇਹ ਭਾਰਤ ਦੀ ਧੀ ਫਿਰ ਉੱਠੇਗੀ, ਉੱਠ ਕੇ ਫਿਰ ਲੜੂਗੀ।
ਹੂੰ ਹੂੰ
ਤੇ ਇਹ ਸਾਡੇ ਦੇਸ਼ ਦੀ ਬਦਕਿਸਮਤੀ ਆ ਕਿ ਖੇਡ ਮੰਤਰੀ ਜਿਹੜੇ ਆ ਉਹ ਸੰਸਦ ਵਿੱਚ ਕਹਿ ਰਹੇ ਆ ਕਿ ਅਸੀਂ ਸਤਾਰਾਂ ਲੱਖ ਰੁਪਈਏ ਖਰਚ ਕੀਤੇ ਸੀ ਉਹਦੇ ਤੇ।
ਹੂੰ ਹੂੰ
ਵੈਸੇ ਸਤਾਰਾਂ ਲੱਖ ਨਹੀਂ, ਸੱਤਰ ਲੱਖ, ਚਾਲੀ ਲੱਖ ਤੇ ਕੁਝ ਇਦਾਂ ਦੀਆਂ ਫਿਗਰਾਂ ਸੀਗੀਆਂ, ਤੇ ਇਹਨਾਂ ਨੇ ਸੱਤਰ ਸਤਾਰਾਂ ਲੱਖ ਦਾ ਜ਼ਿਕਰ ਕੀਤਾ।
ਹੂੰ ਹੂੰ
ਤੇ ਉਹ ਕਹਿੰਦੇ ਕਿ ਜਿਹੜਾ ਸਤਾਰਾਂ ਲੱਖ ਰੁਪਈਏ ਆ ਇਹਦੇ ਨਾਲ ਦੇਸ਼ ਦਾ ਸਨਮਾਨ ਤੇ ਜਿਹੜਾ ਮੈਡਲ ਹੈ ਵਾਪਸ ਆ ਜਾਣਗੇ।
ਹੂੰ
ਤੇ ਹਰਿਆਣੇ ਦੇ ਮੁੱਖ ਮੰਤਰੀ ਜਿਹੜੇ ਨਾਇਬ ਸੈਣੀ ਹਰੀਆਂ, ਉਹਨਾਂ ਕਿਹਾ ਕੋਈ ਹਰਜ ਨਹੀਂ ਜੇ ਉਹ ਹਾਰ ਵੀ ਗਈ ਆ ਤੇ ਉਹਨੂੰ ਅਸੀਂ ਤਗਮਾ ਜਿੱਤ ਕੇ ਆਉਣ ਵਾਲੇ ਖਿਡਾਰੀਆਂ ਵਾਲਾ ਸਵਾਗਤ ਉਹਨਾਂ ਦਾ ਕਰਾਂਗੇ, ਉਹਨੂੰ ਉਦਾਂ ਹੀ ਲਵਾਂਗੇ।
ਜੀ ਹੂੰ
ਤੇ ਜਿਹੜੇ ਉਹਦੇ ਸ਼ਾਇਦ ਤਾਇਆ ਜੀ ਨੇ, ਜਿਨ੍ਹਾਂ ਨੂੰ ਦਰੋਣਾਚਾਰੀਆ ਅਵਾਰਡ ਵੀ ਮਿਲਿਆ ਆ, ਮਹਾਵੀਰ ਫੋਗਾਟ, ਇਹਨਾਂ ਦੀਆਂ ਦੋ ਕੁੜੀਆਂ ਇਹਨਾਂ ਦੀਆਂ ਆਪਣੀਆਂ ਵੀ ਸੀ ਤੇ ਇੱਕ ਇਹ ਭਤੀਜੀ ਆ ਉਹਨਾਂ ਦੀ, ਹਾਂਜੀ, ਉੱਥੇ ਫਿਲਮ ਵੀ ਬਣੀ ਸੀਗੀ।
ਜੀ ਜੀ ਹੂੰ ਹੂੰ ਜੀ, ਇੱਕ ਫਿਲਮ ਵੀ ਬਣੀ ਸੀਗੀ ਉਹਨਾਂ ਦੇ। ਹਾਂਜੀ ਜੀ
ਤੇ ਉਹਨਾਂ ਨੇ ਕਿਹਾ ਕਿ ਜਿਹੜਾ ਭੁਪਿੰਦਰ ਹੁੱਡਾ ਦਾ ਬਿਆਨ ਹੈ ਨਾ, ਇਹ ਸਾਰੀ ਬਕਵਾਸ ਆ, ਇਹ ਇਹ ਜਿਹੜਾ ਇਹਨਾਂ ਦਾ ਨਾ ਜਿਹੜੇ ਪੋਲੀਟੀਕਲ ਸਟੰਟ ਆ।
ਹੂੰ
ਤੇ ਉਹਨਾਂ ਨੇ ਕਿਹਾ ਕਿ ਇਹ ਤੋਂ ਪਹਿਲਾਂ ਗੀਤਾ ਜਿਹੜੀ ਉਹਨਾਂ ਦੀ ਬੇਟੀ ਹੈ ਤੇ ਦੂਜੀ ਕੁੜੀ ਬਬੀਤਾ, ਇਹਨਾਂ ਦੋਵਾਂ ਦੀ ਬਣੀ ਸੀ ਨਾ ਮੂਵੀ ਜਿਹੜੀ ਤੁਸੀਂ ਕਹਿ ਰਹੇ ਹੋ, ਉਹਨਾਂ ਨੇ ਕਾਂਗਰਸ ਦੇ ਰਾਜ ਹੀ ਸੀ ਨਾ ਫਿਰ ਉਦੋਂ ਜਦੋਂ ਉਹਨਾਂ ਨੂੰ ਕੋਰਟਾਂ ਦਾ ਆਸਰਾ ਲੈਣਾ ਪਿਆ ਸੀ ਆਪਣੀਆਂ ਨੌਕਰੀਆਂ ਲੈਣ ਲਈ, ਤੇ ਉਹ ਜਿਹੜੀ ਗੀਤਾ ਆ ਉਹ ਅਦਾਲਤ ਤੋਂ ਜਾ ਕੇ ਆਰਡਰ ਲੈ ਕੇ ਆਈ ਤੇ ਉਹਨੂੰ ਡੀਐਸਪੀ ਬਣਾਇਆ ਗਿਆ।
ਹੂੰ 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 ਹੂੰ
ਤੇ ਇਸੇ ਤਰ੍ਹਾਂ ਹੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਰਕਾਰ ਆਈ ਤੇ ਉਹਦੇ ਵਿੱਚ ਵੀ ਇਦਾਂ ਦਾ ਵਿਵਹਾਰ ਕੀਤਾ ਗਿਆ, ਜਦੋਂ ਬਬੀਤਾ ਨੂੰ ਜਿਹੜੀ ਆ ਉਹ ਕੋਈ ਅਹੁਦਾ ਨਹੀਂ ਦਿੱਤਾ ਜਾਂਦਾ ਤੇ ਉਹਨੇ ਵੀ ਬੜੀ ਵੱਡੀ ਲੜਾਈ ਲੜ ਕੇ ਤੇ ਜਿਹੜਾ ਉਹਦਾ ਖੇਡ ਵਿਭਾਗ ਆ ਉਹ ਚ ਡਿਪਟੀ ਡਾਇਰੈਕਟਰ ਦਾ ਅਹੁਦਾ ਲਿਆ ਸੀਗਾ।
ਹੂੰ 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 ਹੂੰ
ਮਤਲਬ ਪੋਲੀਟੀਕਲ ਲੋਕਾਂ ਦੇ ਜਿਹੜੇ ਡਰਾਮੇਬਾਜ਼ੀ ਉੱਤੇ ਉਹਨਾਂ ਨੇ ਕਮੈਂਟ ਕੀਤਾ ਆ।
ਜੀ ਹੂੰ ਹੂੰ ਹੂੰ
ਸੋ ਜਿਹੜੀ ਹੁਣ ਪਹਿਲਵਾਨ ਜਿੱਤੀ ਆ, ਉਹਦਾ ਨਾਂ ਹੈ ਸਾਰਾ ਹਿਲ ਹਿਲਡੇਬ੍ਰਾਂਟ।
ਹੂੰ ਹੂੰ
ਉਹਨੇ ਜਦੋਂ ਉਹਨੂੰ ਸੋਨ ਤਗਮਾ ਮਿਲਿਆ ਤੇ ਉਹਨੇ ਕੁਝ ਕਮੈਂਟ ਕੀਤੇ ਆ।
ਹੂੰ
ਉਹਨੇ ਕਿਹਾ ਕਿ ਮੈਨੂੰ ਬਹੁਤ ਬੁਰਾ ਲੱਗ ਰਿਹਾ ਕਿ ਜਿਹੜੀ ਉਹ ਅੱਛੀ ਪਲੇਅਰ ਸੀ ਵਿਨੇਸ਼ ਫੋਗਾਟ ਉਹਦੇ ਵਾਸਤੇ ਮੈਂ ਬਹੁਤ ਸੋਚ ਰਹੀ ਹਾਂ, ਮੈਨੂੰ ਮੇਰੇ ਮਨ ਤੇ ਉਸ ਗੱਲ ਦਾ ਭਾਰ ਹੈ, ਮੈਨੂੰ ਬੁਰਾ ਲੱਗ ਰਿਹਾ।
ਜੀ, ਹੂੰ ਹੂੰ
ਤੇ ਉਹ ਕਹਿੰਦੀ ਉਹਦੇ ਵਾਸਤੇ ਜਿਹੜਾ ਕੱਲ ਵਾਲਾ ਦਿਨ ਸੀ ਨਾ, ਉਹ ਬੜਾ ਅਦਭੁਤ ਸੀਗਾ, ਸ਼ਾਨਦਾਰ ਸੀਗਾ ਕਿ ਉਹਨੇ ਲਗਾਤਾਰ ਜਿਹੜੀਆਂ ਏਡੀਆਂ ਵੱਡੀਆਂ ਜਿੱਤਾਂ ਕੀਤੀਆਂ, ਉਹਨੇ ਇੱਕ ਕਾਰਨਾਮਾ ਕਰਕੇ ਵਿਖਾਇਆ ਸੀਗੀ ਤੇ ਵੱਡੀ ਉਹਦੀ ਅਚੀਵਮੈਂਟ ਵੀ ਸੀਗੀ ਇਹ।
ਹੂੰ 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 ਹੂੰ
ਤੇ ਉਹਨੇ ਕਿਹਾ ਕਿ ਫਾਈਨਲ ਜਿੱਤਣ ਤੋਂ ਬਾਅਦ ਉਹਨੇ ਸਾਰਾ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਉਹਨੂੰ ਵਿਚਾਰੀ ਨੂੰ ਵੀ ਇਹ ਅੰਦਾਜ਼ਾ ਹੋਊਗਾ ਕਿ ਉਹਦੇ ਨਾਲ ਇਸ ਤਰ੍ਹਾਂ ਹੋਊਗਾ ਤੇ ਉਹ ਉਹਦੀ ਓਲੰਪਿਕ ਵਾਲੀ ਦੌੜ ਜਿਹੜੀ ਆ ਇੱਥੇ ਹੀ ਖਤਮ ਹੋ ਜਾਣੀ ਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਇੱਕ ਮਹਿਲਾ ਪਹਿਲਵਾਨ ਹੈ ਸਾਕਸ਼ੀ ਮਲਕ ਉਹਨੇ ਵੀ ਕਿਹਾ ਕਿ ਜਿਹੜਾ ਕੁਸ਼ਤੀ ਨੂੰ ਅਲਵਿਦਾ ਕਿਹਾ ਉੱਤੇ ਉਹਨਾਂ ਪ੍ਰਕਿਰਿਆ ਪ੍ਰਤੀਕਿਰਿਆ ਦਿੱਤੀ ਆਪਣੀ।
ਜੀ, ਹੂੰ
ਉਹਨਾਂ ਨੇ ਕਿਹਾ ਕਿ ਵਿਨੇਸ਼ ਤੁਸੀਂ ਹਾਰੇ ਨਹੀਂ ਹੋ, ਹਰ ਧੀ ਜਿਸ ਲਈ ਤੁਸੀਂ ਲੜੇ ਤੇ ਜਿੱਤੇ ਉਹ ਹਾਰ ਗਈ ਹੈ।
ਹੂੰ ਹੂੰ
ਉਹਨੇ ਲਿਖਿਆ ਕਿ ਪੂਰੇ ਭਾਰਤ ਦੇਸ਼ ਦੀ ਹਾਰ ਹੈ, ਦੇਸ਼ ਤੁਹਾਡੇ ਨਾਲ ਹੈ, ਇੱਕ ਖਿਡਾਰੀ ਵਜੋਂ ਉਹਦੇ ਸੰਘਰਸ਼ ਤੇ ਜਨੂਨ ਨੂੰ ਸਲਾਮ।
ਹੂੰ ਹੂੰ ਹੂੰ
ਸੋ ਇਦਾਂ ਹੀ ਸਾਡੇ ਵੀ ਜਥੇਦਾਰ ਜਿਹੜੇ ਆ ਹਰਪ੍ਰੀਤ ਸਿੰਘ ਵੀ ਕੁੱਦੇ ਇਸ ਗੱਲ ਦੇ ਵਿੱਚ ਉਹਨਾਂ ਨੇ ਵੀ ਕਿਹਾ ਆ ਕਿ ਜਿਹੜੀਆਂ ਲੜਕੀਆਂ ਸੱਤਾਧਾਰੀ ਸ਼ੋਸ਼ਣ ਦੇ ਖਿਲਾਫ ਡਟ ਕੇ ਲੜੀਆਂ ਨੇ ਤੇ ਇਹਦਾ ਕਾਰਨ ਸ਼ਾਇਦ ਇਹ ਵੀ ਹੋਵੇ ਕਿ ਜਰਵਾਣਿਆਂ ਦੀ ਸ਼ਹਿ ਦੇ ਉੱਤੇ ਜਿਹੜਾ ਵਾ ਆਪਣਿਆਂ ਦੀ ਬੇਰੁਖੀ ਜਿਹੜੀ ਆ ਉਹ ਇੱਕ ਕਾਰਨ ਬਣੀ ਹੋਵੇ ਕਿ ਖੇਡ ਦੇ ਮੈਦਾਨ ਵਿੱਚ ਵੀ ਇਹ ਗੰਦੀ ਸਿਆਸਤ ਜਿਹੜੀ ਹੋਵੇ ਤੇ ਉਹਨੂੰ ਯੋਗ ਕਰਾਰ ਦੇ ਦਿੱਤਾ ਹੋਵੇ।
ਜੀ, ਹੂੰ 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 ਜੀ, ਹੂੰ ਹੂੰ ਜੀ।
ਉਹ ਜੇਤੂ ਸੀ, ਜੇਤੂ ਹੈ ਤੇ ਜੇਤੂ ਰਹੇਗੀ। ਜਿਹਨੇ ਹਰਪ੍ਰੀਤ ਦਾ ਵੀ ਬਿਆਨ ਆਇਆ
ਪੱਛਮੀ ਬੰਗਾਲ ਦੇ ਸਾਬਕਾ ਮੁੱਖ ਮੰਤਰੀ ਬੁੱਧਦੇਵ ਭੱਟਾਚਾਰੀਆ ਦਾ ਦੇਹਾਂਤ ਜਿਹੜਾ ਹੋ ਗਿਆ ਅੱਸੀ ਸਾਲ ਦੀ ਉਮਰ ਦੇ ਵਿੱਚ।
ਬਿਲਕੁਲ ਜੀ, ਅੱਸੀ ਸਾਲਾਂ ਦੇ ਸੀ ਬੁੱਧਦੇਵ ਭੱਟਾਚਾਰੀਆ ਤੇ ਇਹ ਸੀਪੀਐਮ ਦੇ ਗਿਆਰਾਂ ਸਾਲ ਮੁੱਖ ਮੰਤਰੀ ਰਹੇ ਆ ਉੱਥੇ ਵੈਸਟ ਬੰਗਾਲ ਦੇ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ।
ਜੀ, ਜੀ।
ਤੇ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਕਿ ਮੈਂ ਉਹਨਾਂ ਨੂੰ ਬੜੀ ਦੇਰ ਤੋਂ ਜਾਣਦੀ ਹਾਂ, ਉਹ ਜਦੋਂ ਤੋਂ ਬਿਮਾਰ ਆ ਮੈਂ ਕਈ ਵਾਰ ਉਹਨਾਂ ਦੇ ਘਰ ਵੀ ਜਾਂਦੀ ਰਹੀ ਹਾਂ ਉਹਨਾਂ ਦਾ ਖਬਰ ਲੈਣ।
ਜੀ।
ਤੇ ਮਮਤਾ ਬੈਨਰਜੀ ਨੇ ਕਿਹਾ ਕਿ ਮੈਂ ਉਹਨਾਂ ਦੇ ਪਰਿਵਾਰ ਨਾਲ ਤੇ ਉਹਨਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦੀ ਹਾਂ ਤੇ ਉਹਨਾਂ ਦੇ ਜਿਹੜੇ ਸਮਰਥਕ ਨੇ ਉਹਨਾਂ ਪ੍ਰਤੀ ਸੰਵੇਦਨਾ ਪ੍ਰਗਟ ਕਰਦੀ ਹਾਂ।
ਹੂੰ
ਇੱਕ ਮੁੱਖ ਮੰਤਰੀ ਰਿਹਾ ਜੀ ਲੰਬਾ ਸਮਾਂ, ਜੋਤੀ ਬਾਸੂ ਤੋਂ ਬਾਅਦ ਚਾਲੀ ਸਾਲ ਤੱਕ ਸੀਪੀਐਮ ਦੀ ਹਕੂਮਤ ਰਹੀ ਹੈ ਉੱਥੇ, ਜਿਨ੍ਹਾਂ ਚੋਂ ਗਿਆਰਾਂ ਸਾਲ ਬੁੱਧਦੇਵ ਭੱਟਾਚਾਰੀਆ ਉੱਥੇ ਜਿਹੜੇ ਆ ਉਹ ਮੁੱਖ ਮੰਤਰੀ ਰਹੇ ਸੀਗੇ।
ਹੂੰ ਵਿਰੋਧੀ ਧਿਰ ਨੇ ਵੀਰਵਾਰ ਨੂੰ ਲੋਕ ਸਭਾ ਦੇ ਵਿੱਚ ਵਕਫ ਬਿੱਲ ਪੇਸ਼ ਕੀਤੇ ਜਾਣ ਦੇ ਉੱਤੇ ਵਿਰੋਧ ਪ੍ਰਦਰਸ਼ਨ ਜਿਹੜਾ ਹੈ ਉਹ ਕੀਤਾ ਹੈ।
ਇਹ ਵਕਫ ਬੋਰਡ ਜਿਹੜਾ ਨਾ ਜੀ, ਉਹਦੀਆਂ ਪ੍ਰਾਪਰਟੀਆਂ ਨੂੰ ਦੇਖਭਾਲ ਕਰਨ ਲਈ ਜਿਹੜਾ ਵਕਫ ਬੋਰਡ ਬਣਿਆ, ਉਹਨੂੰ ਲੈ ਕੇ ਇੱਕ ਬਿੱਲ ਜਿਹੜਾ ਉਹ ਲਿਆਉਣਾ ਚਾਹੁੰਦੀ ਆ ਲਿਆਉਣਾ ਚਾਹੁੰਦੀ ਸੀ ਬੜੇ ਚਿਰ ਤੋਂ ਭਾਰਤੀ ਜਨਤਾ ਪਾਰਟੀ, ਜਿਹੜਾ ਹੁਣ ਪੇਸ਼ ਕੀਤਾ।
ਜੀ ਹੂੰ
ਉਸ ਬਿੱਲ ਨੂੰ ਲੈ ਕੇ ਕਾਫੀ ਚਰਚਾ ਆ ਤੇ ਵਿਰੋਧੀ ਪਾਰਟੀਆਂ ਨੇ ਉਹਦਾ ਕਾਫੀ ਵਿਰੋਧ ਕੀਤਾ ਆ। ਤੇ ਜਿਹੜੇ ਕੇਸੀ ਵੇਣੂਗੋਪਾਲ ਨੇ, ਉਹਨਾਂ ਦੇ ਜਨਰਲ ਸਕੱਤਰ ਨੇ ਕਾਂਗਰਸ ਦੇ ਤੇ ਵੱਡੇ ਲੀਡਰ ਨੇ, ਉਹਨਾਂ ਨੇ ਇਸ ਬਿੱਲ ਨੂੰ ਸਿੱਧੇ ਤੌਰ ਤੇ ਸੰਵਿਧਾਨ ਤੇ ਹਮਲਾ ਕਰਾਰ ਦਿੱਤਾ।
ਜੀ
ਉਹਨਾਂ ਕਿਹਾ ਕਿ ਜਿਹੜੀਆਂ ਘੱਟ ਗਿਣਤੀਆਂ ਦੇ ਮਾਮਲੇ ਦੇ ਮੰਤਰੀ ਆ ਕਿਰਨ ਰਿਜੀਜੂ, ਉਹਨੂੰ ਬਿੱਲ ਪੇਸ਼ ਕਰਨ ਤੋਂ ਪਹਿਲਾਂ ਨਾ ਜਿਹੜੇ ਇਹਦੇ ਨਾਲ ਸੰਬੰਧਿਤ ਲੋਕ ਸੀ ਉਹਨਾਂ ਨਾਲ ਸਲਾਹ ਮਸ਼ਵਰਾ ਕਰਨਾ ਚਾਹੀਦਾ ਸੀ ਇਹਨਾਂ ਨੂੰ, ਪਾਰਟੀ ਨੂੰ।
ਹੂੰ
ਤੇ ਜਿਹੜੀ ਇਹ ਸੰਘੀ ਪ੍ਰਣਾਲੀ ਆ, ਜਿਹੜਾ ਫੈਡਰਲ ਢਾਂਚਾ ਭਾਰਤ ਦਾ, ਉਹਦੇ ਉੱਤੇ ਵੀ ਇੱਕ ਕਿਸਮ ਦਾ ਇਹ ਹਮਲਾ ਕੀਤਾ ਗਿਆ ਤੇ ਇਹ ਬੜਾ ਸਖਤ ਕਾਨੂੰਨ ਆ ਤੇ ਸੰਵਿਧਾਨ ਦੇ ਜਿਹੜੇ ਬੁਨਿਆਦੀ ਨਿਯਮ ਆ ਉਹਨਾਂ ਦੀ ਉਲੰਘਣਾ ਆ।
ਜੀ, ਹੂੰ
ਸੋ ਜਿਹੜਾ ਕੇਂਦਰੀ ਵਕਫ ਕੌਂਸਲ ਬਣਨੀ ਆ ਜਾਂ ਇਹੋ ਜਿਹੀਆਂ ਹੋਰ ਕੋਈ ਸੰਸਥਾਵਾਂ ਨੇ ਜਿਹੜੀ ਘੱਟ ਗਿਣਤੀਆਂ ਤੇ ਮੁਸਲਮਾਨਾਂ ਵਗੈਰਾ ਦੇ ਪ੍ਰਾਪਰਟੀਆਂ ਦਾ ਧਿਆਨ ਰੱਖਦੀਆਂ, ਉਹਨਾਂ ਦੇ ਵਿੱਚ ਉਹਨਾਂ ਦੀ ਨੁਮਾਇੰਦਗੀ ਜਿਹੜੀ ਆ ਉਹਨੂੰ ਇੰਸ਼ੋਰ ਕਰਨਾ ਚਾਹੀਦਾ ਤੇ ਉਹਨਾਂ ਦੇ ਅਧਿਕਾਰਾਂ ਦੀ ਉਲੰਘਣਾ ਜਿਹੜੀ ਉਹ ਨਹੀਂ ਹੋਣੀ ਚਾਹੀਦੀ।
ਹੂੰ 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 ਹੂੰ
ਤੇ ਇਦਾਂ ਦਾ ਹੀ ਬਿਆਨ ਜਿਹੜਾ ਵਾ ਇਹ ਬਹੁਤ ਸਾਰੇ ਹੋਰ ਲੋਕਾਂ ਵੱਲੋਂ ਵੀ ਆ ਰਿਹਾ, ਖਾਸ ਕਰਕੇ ਸੁਖਬੀਰ ਬਾਦਲ ਨੇ ਵੀ ਇਹ ਬਿਆਨ ਦਿੱਤਾ ਇੱਥੇ।
ਹੂੰ
ਉਹਨਾਂ ਕਿਹਾ ਕੇਂਦਰ ਦਾ ਜਿਹੜੇ ਫੈਸਲੇ ਆ ਘੱਟ ਗਿਣਤੀਆਂ ਨੂੰ ਬੇਗਾਨਗੀ ਦਾ ਅਹਿਸਾਸ ਕਰਾਉਂਦੇ ਆ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ, ਦੇਸ਼ ਦੀ ਵੱਡੀ ਮੁਸਲਮ ਆਬਾਦੀ ਨੂੰ ਭਰੋਸੇ 'ਚ ਲਿਆ ਤੋਂ ਬਿਨਾਂ ਹੀ ਇਹ ਜਿਹੜਾ ਐਕਟ ਹੈ ਇਹਨੂੰ ਲੈ ਕੇ ਆ ਗਈ ਆ ਤੇ ਉਹਨੂੰ ਇਸ ਤਰ੍ਹਾਂ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਸੀਗਾ, ਕਿਉਂਕਿ ਜਿਹੜੀ ਵਕਫ ਦੀ ਸੰਪਤੀ ਆ ਉਹਦੀ ਸਾਂਭ ਸੰਭਾਲ ਦਾ ਮੁੱਦਾ ਆ।
ਹੂੰ ਹੂੰ
ਇਸ ਕਰਕੇ ਮੁਸਲਮ ਭਾਈਚਾਰੇ ਨੂੰ ਸਾਰੀਆਂ ਜਿਹੜੀਆਂ ਸੋਧਾਂ ਇਹਦੇ ਚ ਕੀਤੀਆਂ ਗਈਆਂ ਉਹਦੇ ਬਾਰੇ ਜਾਣੂ ਵੀ ਕਰਾਉਣਾ ਚਾਹੀਦਾ ਸੀ ਤੇ ਉਹਨਾਂ ਦੀ ਮਨਜ਼ੂਰੀ ਵੀ ਲੈਣੀ ਚਾਹੀਦੀ ਸੀ।
ਹੂੰ
ਤੇ ਉਹਨਾਂ ਕਿਹਾ ਕਿ ਇਦਾਂ ਹੀ ਇਹਨਾਂ ਸਾਡੇ ਨਾਲ ਕੀਤਾ, ਜਦੋਂ ਸਾਡੀ ਇੱਕ ਸੰਸਥਾ ਬਣੀ ਹੋਈ ਸੀ ਨਿਯਮਾਂ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਹਰਿਆਣੇ ਵਿੱਚ ਉਹਨੂੰ ਇੱਕ ਦਰਜਾ ਵੱਖਰਾ ਦੇ ਦਿੱਤਾ, ਤੋੜ ਦਿੱਤੀ ਸਾਡੀ ਕਮੇਟੀ, ਤੇ ਸਿੱਖਾਂ ਦੇ ਮਨਾਂ 'ਚ ਇਸ ਗੱਲ ਨੂੰ ਲੈ ਕੇ ਅਜੇ ਤੱਕ ਬੜਾ ਰੋਸ ਆ।
ਹੂੰ ਗੁਰਦੁਆਰਾ ਕਮੇਟੀ ਜੀ। ਹੂੰ ਹੂੰ ਹੂੰ
ਸੋ ਕੇਂਦਰ ਜਿਹੜਾ ਵਾ ਇੱਕ ਪਾਸੜ ਫੈਸਲੇ ਲੈਂਦਾ ਤੇ ਆਪਣੀ ਮਨਮਰਜ਼ੀ ਕਰਦਾ।
ਹੂੰ
ਜਿਹੜੇ ਘੱਟੋ ਘੱਟ ਘੱਟ ਗਿਣਤੀਆਂ ਦੇ ਫੈਸਲੇ ਆ ਉਹਨਾਂ ਵਿੱਚ ਉਹਨਾਂ ਦੀ ਸ਼ਮੂਲੀਅਤ ਹੋਣੀ ਜਾਂ ਉਹਨਾਂ ਦੀ ਪਰਮਿਸ਼ਨ ਲੈਣੀ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਇਹ ਸੁਖਬੀਰ ਬਾਦਲ ਨੇ ਵੀ ਕਿਹਾ।
ਹੂੰ ਜੀ। ਡੇਰਾ ਮੁਖੀ ਨੇ ਗਿਆਰਾਂ ਦਿਨਾਂ ਦੀ ਫਰਲੋ ਮੰਗੀ ਆ ਤੇ ਕੋਰਟ ਨੇ ਫੈਸਲਾ ਜਿਹੜਾ ਰਾਖਵਾਂ ਰੱਖ ਲਿਆ।
ਬਿਲਕੁਲ ਜੀ, ਇਹ ਮੁਕੱਦਮਾ ਕੇਸ ਚੱਲ ਰਿਹਾ ਸੀ, ਐਸਜੀਪੀਸੀ ਇੱਥੇ ਇਤਰਾਜ਼ ਕਰ ਰਹੀ ਆ ਕਿ ਘੜੀ ਮੁੜੀ ਕਦੀ ਉਹਨੂੰ ਫਰਲੋ ਮਿਲ ਜਾਂਦੀ, ਕਦੀ। ਮੈਨੂੰ ਅਜੇ ਤੱਕ ਇਹ ਨਹੀਂ ਪਤਾ ਵੀ ਫਰਲੋ ਕਿਹਨੂੰ ਕਹਿੰਦੇ ਆ।
ਹੂੰ
ਮੈਂ ਚਾਹੁੰਦਾ ਹਾਂ ਵੀ ਕਿਸੇ ਜਿਹੜਾ ਵਕੀਲ ਹੈ ਉਹਦੇ ਨਾਲ ਗੱਲ ਕੀਤੀ ਜਾਵੇ।
ਜੀ।
ਆਮ ਤੌਰ ਤੇ ਤੇ ਅਸੀਂ ਫਰਲੋ ਇਹ ਕਹਿੰਦੇ ਹੁੰਦੇ ਆ ਜਿਹੜੀ ਇਲੀਗਲ ਛੁੱਟੀ ਮਾਰਦੇ ਆ, ਜਿਸ ਤਰੀਕੇ ਨਾਲ ਸਕੂਲ ਚੋਂ ਭੱਜ ਗਏ ਤੇ ਕਹਿੰਦੇ ਫਰਲੋ ਮਾਰ ਲਈ, ਸਕੂਲੇ ਨਹੀਂ ਗਿਆ, ਹਨਾ।
ਜੀ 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 ਜੀ।
ਤੇ ਇਦਾਂ ਹੀ ਕਈ ਸਰਕਾਰੀ ਮੁਲਾਜ਼ਮ
ਜਾਂ ਪੁਲਿਸ ਵਾਲਿਆਂ ਨੂੰ ਵੀ ਕਹਿ ਦਿੰਦੇ ਫਰਲੋ ਤੇ ਆ।
ਫਰਲੋ ਤੇ ਆ ਜਾਂ ਮੁਲਾਜ਼ਮਾਂ ਨੂੰ ਵੀ ਕਹਿੰਦੇ ਫਰਲੋ ਤੇ ਆ, ਵੀ ਕਹਿ ਕੇ ਕਿਤੇ ਹੋਰ ਜਾਣਾ ਵੀ ਡਿਊਟੀ ਤੇ ਆ ਤੇ ਗੈਰ ਕਾਨੂੰਨੀ ਤੌਰ ਤੇ ਛੁੱਟੀਆਂ ਦਾ ਆਨੰਦ ਮਾਣਨਾ।
ਜੀ ਜੀ ਜੀ। ਹੂੰ ਹੂੰ
ਤੇ ਇਹ ਜਿਹੜਾ ਡੇਰਾ ਮੁਖੀ ਆ ਤੇ ਇਹਨੇ ਇੱਕੀ ਦਿਨਾਂ ਦੀ ਫਰਲੋ ਦੀ ਮੰਗ ਕੀਤੀ ਸੀਗੀ ਤੇ Punjab ਹਰਿਆਣਾ ਹਾਈ ਕੋਰਟ ਨੇ ਇਹ ਫੈਸਲਾ ਰਾਖਵਾਂ ਰੱਖ ਲਿਆ ਵੀ ਦੱਸਿਆ ਨਹੀਂ ਕਿ ਤੈਨੂੰ ਇਹ ਦੇਵਾਂਗੇ ਜਾਂ ਨਹੀਂ ਦੇਵਾਂਗੇ। ਦੋਵਾਂ ਤਰ੍ਹਾਂ ਦੀਆਂ ਦਲੀਲਾਂ ਸੁਣੀਆਂ ਨੇ ਤੇ ਇਹ ਪਹਿਲੀ ਵਾਰ ਆ, ਕਿਉਂਕਿ ਉਹ ਤੇ ਹਮੇਸ਼ਾ ਹੀ ਜਦੋਂ ਇਲੈਕਸ਼ਨ ਆਉਂਦੀ ਕੋਈ ਉਦੋਂ ਹੀ ਉਹਨੂੰ ਫਰਲੋ ਤੇ ਘੱਲ ਦਿੰਦੇ ਆ ਜਾਂ ਪਰੋਲ ਤੇ ਘੱਲ ਦਿੰਦੇ ਆ, ਕਿਉਂਕਿ ਬੀਜੇਪੀ ਨੂੰ ਉਹ ਸੂਟ ਬਹੁਤ ਕਰਦਾ।
ਹੂੰ ਜੀ। ਜੀ।
ਤੇ ਪਹਿਲੀ ਵਾਰ ਹੋਇਆ ਜਦੋਂ ਹਰਿਆਣਾ ਤੇ Punjab ਤੇ ਰਾਜਸਥਾਨ ਦੀਆਂ ਚੋਣਾਂ ਹੋਈਆਂ ਜਿੱਥੇ ਜਿੱਥੇ ਉਹਦਾ ਪ੍ਰਭਾਵ ਆ, ਤੇ ਉੱਥੇ ਮਤਲਬ ਉਹਨੂੰ ਵਿੱਚ ਸ਼ਾਮਲ ਨਹੀਂ, ਉਹਨੂੰ ਮਤਲਬ ਆਉਣ ਨਹੀਂ ਦਿੱਤਾ ਗਿਆ ਬਾਹਰ, ਨਹੀਂ ਤੇ ਹਰ ਵਾਰੀ ਉਹਨੂੰ ਬਹਾਨੇ ਨਾਲ ਬਾਹਰ ਕੱਢਿਆ ਜਾਂਦਾ।
ਹੂੰ ਹੂੰ
ਤੇ ਉਹ ਵੀ ਇਸ ਕਰਕੇ ਹੋਇਆ ਸੀ ਕਿ ਹਾਈ ਕੋਰਟ ਦੀ ਸਖਤੀ ਸੀ ਇਹਦੇ ਉੱਤੇ ਕਿ ਇਸ ਵਾਰ ਚੋਣਾਂ ਦੇ ਮੌਕੇ ਦੇ ਉੱਤੇ ਇਹਨੂੰ ਪਰੋਲ ਨਹੀਂ ਦੇਣੀ।
ਹੂੰ
ਸੋ ਉਹ ਵੀਹ ਸੌ ਬਾਈ ਤੋਂ ਲੈ ਕੇ ਹੁਣ ਤੱਕ ਉਹ ਇੱਕ ਸੌ ਬਾਨਵੇਂ ਦਿਨਾਂ ਦੀ ਛੇ ਵਾਰ ਫਰਲੋ ਤੇ ਤੇ ਤਿੰਨ ਵਾਰ ਪਰੋਲ ਤੇ ਆ ਚੁੱਕਾ।
ਹੂੰ ਹੂੰ ਹੂੰ
ਯਾਨੀ ਬਾਈ ਤੋਂ ਲੈ ਕੇ ਤੇ ਚੌਵੀ ਤੱਕ ਦੋ ਸਾਲਾਂ ਦੇ ਵਿੱਚ ਇੱਕ ਸੌ ਬਾਨਵੇਂ ਦਿਨ, ਤੁਸੀਂ ਹਿਸਾਬ ਲਾ ਲਓ ਕਿੰਨੇ ਬਣਦੇ ਆ, ਕਿੰਨੇ ਮਹੀਨੇ ਬਣ ਜਾਂਦੇ ਆ।
ਹੂੰ ਹੂੰ ਹੂੰ
ਤੀਹਾਂ ਦਿਨਾਂ ਦਾ ਮਹੀਨਾ ਹੁੰਦਾ ਵਾ ਤੇ ਮਤਲਬ ਲਗਭਗ ਦੋ ਸੌ ਦਿਨ, ਤੇ ਮਤਲਬ ਛੇ ਮਹੀਨਿਆਂ ਤੋਂ ਵੱਧ ਤੇ ਉਹ ਬੰਦਾ ਬਾਹਰ ਰਹਿ ਚੁੱਕਾ ਆ।
ਜੀ ਹੂੰ
ਤੇ ਕੀ ਬਾਕੀ ਜਿਹੜੇ ਸਧਾਰਨ ਕੈਦੀ ਨੇ, ਹੋਰ ਵੀ ਲੋਕ ਨੇ ਜਿਹੜੇ ਇਹੋ ਜਿਹੇ ਕੇਸਾਂ 'ਚ ਅੰਦਰ ਨੇ, ਕੀ ਉਹਨਾਂ ਨਾਲ ਵੀ ਇਦਾਂ ਹੀ ਕੀਤਾ ਜਾਂਦਾ?
ਹੂੰ
ਇਹ ਕਿਹੋ ਜਿਹੀ ਨਿਆਂ ਪ੍ਰਣਾਲੀ ਆ ਕਿ ਇੱਕ ਬੰਦਾ ਸਾਧ ਆ ਜਿਹੜਾ ਗਲਤ ਕਾਰਵਾਈਆਂ ਕਰਕੇ, ਬਹੁਤ ਭੈੜੇ ਅਪਰਾਧ ਕਰਕੇ ਜੇਲ੍ਹ ਦੇ ਵਿੱਚ ਬੰਦ ਆ, ਤੇ ਉਹਦੇ ਨਾਲ ਸਰਕਾਰਾਂ ਜਾਂ ਪਾਰਟੀਆਂ ਜਿਹੜੀਆਂ ਇੰਨਾ ਮਤਲਬ ਵਤੀਰਾ ਰੱਖਦੀਆਂ ਨੇ ਕਿ ਉਹਨੂੰ ਬਾਰ-ਬਾਰ ਜਿਹੜੀ ਆ ਉਹ ਕਦੀ ਫਰਲੋ, ਕਦੀ ਕੁਛ ਕਦੀ ਕੁਛ ਬਹਾਨੇ ਬਣਾ ਕੇ ਉਹਨੂੰ ਬਾਹਰ ਭੇਜ ਦਿੰਦੀਆਂ ਨੇ।
ਹੂੰ ਹੂੰ ਜੀ।
ਤੇ ਇਹਨੂੰ ਲੈ ਕੇ ਕਾਫੀ ਇਤਰਾਜ਼ ਹੈ ਲੋਕਾਂ ਨੂੰ, ਖਾਸ ਕਰਕੇ Punjab ਵਿੱਚ, ਕਿ ਉਸ ਵਿਅਕਤੀ ਨੂੰ ਨਜਾਇਜ਼ ਸਹੂਲਤਾਂ ਵੀ ਦਿੱਤੀਆਂ ਜਾ ਰਹੀਆਂ ਜੇਲ੍ਹ ਦੇ ਵਿੱਚ ਤੇ ਉਹਨੂੰ ਬਾਰ-ਬਾਰ ਬਾਹਰ ਵੀ ਕੱਢਿਆ ਜਾ ਰਿਹਾ।
ਹੂੰ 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 ਜੀ। ਹੂੰ ਜੀ। ਹੂੰ
ਸੋ ਇਹ ਜਿਹੜਾ ਕੋਰਟ ਦਾ ਫੈਸਲਾ ਬੜਾ ਚੰਗਾ ਫੈਸਲਾ ਆ। ਸਾਨੂੰ ਉਮੀਦ ਹੈ ਕਿ ਕੋਰਟ ਜਿਹੜੀ ਆ ਉਹ ਇਹਨੂੰ ਬਾਰ-ਬਾਰ ਇਹ ਚੀਜ਼ਾਂ ਨੂੰ ਰੋਕੂਗੀ ਜਿਵੇਂ ਪਹਿਲਾਂ ਰੋਕਦੀ ਰਹੀ ਆ।
ਪਾਕਿਸਤਾਨ ਦੇ ਵਿੱਚ ਮੌਨਸੂਨ ਦੀ ਬਾਰਿਸ਼ ਤੇ ਹੜ੍ਹਾਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ ਇੱਕ ਸੌ ਚੁਰੰਜਾ ਜਿਹੜੀ ਹੋ ਗਈ ਆ।
ਸਾਡੇ ਮੁਲਕਾਂ 'ਚ ਹਾਲਾਤ ਇਹੀ ਆ, ਤੇ ਇਨਫਰਾਸਟ੍ਰਕਚਰ ਇਹੋ ਜਿਹਾ ਨਹੀਂ ਆ, ਦੂਸਰਾ ਗਰੀਬੀ ਬਹੁਤ ਆ।
ਹੂੰ
ਜਦੋਂ ਕੋਈ ਕੁਦਰਤੀ ਆਫਤ ਆਉਂਦੀ ਆ ਤੇ ਉਹਨਾਂ ਨੂੰ ਰੈਸਕਿਊ ਕਰਨ ਲਈ ਵੀ ਛੇਤੀ ਛੇਤੀ ਨਹੀਂ ਪਹੁੰਚਿਆ ਜਾਂਦਾ। ਤੇ ਪਾਕਿਸਤਾਨ ਵੀ ਇਹੋ ਜਿਹਾ ਮੁਲਕ ਆ, ਉਹ ਹੜ੍ਹਾਂ ਦੀ ਮਾਰ ਥੱਲੇ ਆਇਆ ਰਹਿੰਦਾ।
ਹੂੰ ਹੂੰ ਜੀ।
ਬੰਗਲਾਦੇਸ਼ ਵੀ ਬਹੁਤ ਹੜ੍ਹ ਆਉਂਦੇ ਆ। ਸਾਡੇ ਉੱਥੇ ਆਰਥਿਕ ਮੰਦੀ ਦਾ ਇੱਕ ਕਾਰਨ ਇਹ ਵੀ ਆ।
ਹੂੰ ਬਿਲਕੁਲ।
ਹੁਣ ਵਾਇਨਾਡ ਦੇ ਹਾਲਾਤ ਵੇਖ ਲਓ ਕਿੰਨੇ ਦਿਨਾਂ ਤੋਂ ਕੀ ਉੱਥੇ ਹੋਇਆ, ਤੇ ਉੱਥੇ ਵੀ ਹੁਣ ਪਾਕਿਸਤਾਨ 'ਚ ਇੱਕ ਸੌ ਚੁਰੰਜਾ ਲੋਕਾਂ ਦੀ ਮੌਤ ਹੋ ਗਈ ਆ, ਤੇ ਮੀਂਹ ਅਜੇ ਵੀ ਕਈ ਇਲਾਕਿਆਂ 'ਚ ਪੈ ਰਿਹਾ, ਕਈ ਪਿੰਡ ਡੁੱਬ ਗਏ ਆ।
ਹੂੰ ਹੂੰ ਜੀ। ਹੂੰ
ਜਿਹੜੀ ਡਿਜ਼ਾਸਟਰ ਮੈਨੇਜਮੈਂਟ ਆ ਉਹਨਾਂ ਦੀ ਅਥਾਰਟੀ, ਉਹਨਾਂ ਕਿਹਾ ਕਿ ਇੱਕ ਜੁਲਾਈ ਤੋਂ ਲੈ ਕੇ ਹੁਣ ਤੱਕ ਪੰਦਰਾਂ ਸੌ ਤੋਂ ਵੱਧ ਜਿਹੜੇ ਘਰ ਆ ਉਹ ਖਰਾਬ ਹੋ ਗਏ ਆ ਜਾਂ ਮਤਲਬ ਢਹਿ ਗਏ ਆ ਜਦੋਂ ਦੀ ਮੌਨਸੂਨ ਸ਼ੁਰੂ ਹੋਈ ਆ।
ਹੂੰ ਹੂੰ
ਤੇ ਮੌਨਸੂਨ ਕਿਹੜੀ ਇੱਕੋ ਵਾਰੀ ਆਉਂਦੀ ਆ, ਹਰ ਸਾਲ ਤੇ ਆਉਂਦੀ ਹੈ, ਤੇ ਹਰ ਸਾਲ ਹੀ ਇਦਾਂ ਦੀ ਜਿਹੜੀ ਆਫਤ ਆ ਇਹ ਨਾ ਉੱਤੇ ਆਉਂਦੀ ਰਹਿੰਦੀ ਆ।
ਹੂੰ ਜੀ।
ਤੇ ਇਹਨਾਂ ਚੋਂ ਬਹੁਤੀਆਂ ਮੌਤਾਂ ਜਿਹੜੀਆਂ ਉਹ ਪੂਰਬੀ Punjab ਜਾਂ ਜਿਹੜਾ ਖੈਬਰ ਪਖਤੂਨਖਵਾ ਬਾਰਡਰ ਪਰ ਦੂਜੇ ਪਾਸੇ ਅਫਗਾਨਿਸਤਾਨ ਨਾਲ ਲੱਗਦਾ, ਉਸ ਇਲਾਕਿਆਂ 'ਚ ਜ਼ਿਆਦਾ ਨੁਕਸਾਨ ਹੋਇਆ।
ਹੂੰ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਖਾਲਿਸਤਾਨੀ ਗੁਰਪਤਵੰਤ ਪੰਨੂ ਹੋਰਾਂ ਨੇ ਧਮਕੀ ਦਿੱਤੀ ਆ।
ਬਿਲਕੁਲ ਜੀ, ਇਹ ਗੁਰਪਤਵੰਤ ਪੰਨੂ ਹੋਰੀਂ ਵੀ ਧਮਕੀਆਂ ਹੀ ਦੇਈ ਜਾਂਦੇ ਆ ਔਰ ਉੱਥੇ ਬੈਠੇ ਨੌਜਵਾਨਾਂ ਨੂੰ ਗੁੰਮਰਾਹ ਕਰੀ ਜਾਂਦੇ ਆ ਤੇ ਉਹਨਾਂ ਦਾ ਜਿਹੜਾ ਜ਼ਿੰਦਗੀ ਆ ਉਹਨੂੰ ਬਰਬਾਦ ਕਰ ਰਹੇ ਆ।
ਹੂੰ
ਤੁਹਾਨੂੰ ਯਾਦ ਹੋਣਾ ਦੀਪ ਸਿੱਧੂ ਵਾਲਾ ਐਪੀਸੋਡ, ਜਦੋਂ ਕਿਸਾਨ ਮੂਵਮੈਂਟ ਨੂੰ ਢਾਹ ਲਾਉਣ ਲਈ ਇਹਨਾਂ ਲੋਕਾਂ ਨੇ ਜਿਹੜਾ ਲਾਲ ਕਿਲੇ ਤੇ ਝੰਡਾ ਚੜਾਉਣ ਵਾਲਾ ਕੰਮ ਕਰਾਤਾ ਸੀਗਾ, ਤੇ ਪੱਟੀ ਦਾ ਇੱਕ ਨੌਜਵਾਨ ਸੀਗਾ, ਉਹਦੇ ਬਾਰੇ ਹੈ ਕਿਸੇ ਨੂੰ ਖਬਰ?
ਹੂੰ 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 ਹੂੰ
ਕਿੱਥੇ ਆ ਉਹ, ਜੇਲ੍ਹ 'ਚ ਆ, ਬਾਹਰ ਆ, ਉਹਦੇ ਪਰਿਵਾਰ ਨਾਲ ਕੀ ਬੀਤੀ ਆ?
ਜੀ।
ਤੇ ਕੀ ਇਹ ਪਤਵੰਤ ਪੰਨੂ ਨੇ ਉਹਨਾਂ ਦੀ ਕੋਈ ਬਾਂਹ ਫੜੀ ਸੀ?
ਹੂੰ ਹੂੰ
ਮੁੜ ਕੇ ਉਹਨਾਂ ਦੇ ਪਰਿਵਾਰ ਨੂੰ ਕੋਈ ਰਾਸ਼ੀ ਭੇਜੀ ਸੀ ਜਿਹੜੀਆਂ ਇਹ ਵੱਡੀਆਂ ਵੱਡੀਆਂ ਗੱਪਾਂ ਹੀਂਗਦੇ ਆ?
ਜੀ।
ਤੇ ਹੁਣ ਇਦਾਂ ਹੀ ਉਹ ਕਹਿ ਰਹੇ ਆ ਕਿ ਜਿਹੜਾ ਇਸ ਵੇਲੇ ਆ ਦਿਲਾਵਰ ਸਿੰਘ ਵਰਗੇ ਕਿਸੇ ਵਿਅਕਤੀ ਦੀ ਲੋੜ ਆ, ਯਾਨੀ ਕਿ ਭਗਵੰਤ ਮਾਨ ਨੂੰ ਸਿੱਧੀ ਧਮਕੀ ਦੇ ਰਹੇ ਆ ਕਿ ਜਿੱਦਾਂ ਬੇਅੰਤ ਸਿੰਘ ਨੂੰ ਦਿਲਾਵਰ ਸਿੰਘ ਨੇ ਕਤਲ ਕੀਤਾ ਸੀ, ਜੇ ਤੁਸੀਂ ਵੀ ਝੰਡਾ ਚੜਾਓਗੇ ਤੇ ਤੁਹਾਡੇ ਨਾਲ ਵੀ ਇਦਾਂ ਹੋ ਸਕਦਾ ਆ।
ਹੂੰ ਹੂੰ
ਉਹਨਾਂ ਕਿਹਾ ਕਿ Punjab 'ਚ ਅਸੀਂ ਝੰਡਾ ਚੜਾਉਣ ਦੀ ਜਿਹੜੀ ਆ ਇਜਾਜ਼ਤ ਨਹੀਂ ਦੇ ਸਕਦੇ। ਤੇ ਇਹ ਸਿੱਖ ਫਾਰ ਜਸਟਿਸ ਨਾਂ ਦੀ ਜਥੇਬੰਦੀ ਇਹਨਾਂ ਬਣਾਈ ਹੋਈ ਆ, ਤੇ ਮੈਨੂੰ ਲੱਗਦਾ ਹੈ ਕਿ ਇਹਨੂੰ Punjab ਭਾਰਤ ਸਰਕਾਰ ਨੇ ਤੇ ਪਹਿਲੇ ਅੱਤਵਾਦੀ ਘੋਸ਼ਿਤ ਕੀਤਾ ਆ, ਤੇ ਨਾ ਭਾਵੇਂ ਇਹਨਾਂ, ਕਿਉਂਕਿ ਇਹ ਖੁਦ ਵੀ ਵਕੀਲ ਆ, ਤੇ ਸਿੱਖ ਫਾਰ ਜਸਟਿਸ ਨਾਂ ਦਿੱਤਾ ਆ, ਪਰ ਜਸਟਿਸ ਲਈ ਲੜਾਈ ਘੱਟ ਲੜਦੇ ਆ, ਇਹ ਧਮਕੀਆਂ ਤੇ ਅੱਤਵਾਦੀ ਡਰਾਉਣੇ ਕਾਰਨਾਮੇ ਜਿਹੜੇ ਆ ਉਹ ਕਰਨ 'ਚ ਜ਼ਿਆਦਾ ਵਿਸ਼ਵਾਸ ਰੱਖਦੇ ਆ ਸੋ ਇਹਨਾਂ ਨੇ ਪੰਨੂ ਤੇ ਕਿਹਾ ਹੈ ਕਿ Punjab ਭਾਰਤ ਦਾ ਹਿੱਸਾ ਹੀ ਨਹੀਂ ਹੈ।
ਜੀ।
ਹੁਣ ਇਸ ਗੱਲ ਨੂੰ ਕੌਣ ਮੰਨੂਗਾ ਕਿ Punjab ਭਾਰਤ ਦਾ ਹਿੱਸਾ ਨਹੀਂ ਹੈ? ਤੁਸੀਂ ਇੱਥੇ ਬੈਠੇ ਜੋ ਮਰਜ਼ੀ ਕਹੀ ਜਾਓ, ਤੇ ਭਾਰਤ ਦੇ ਤਿਰੰਗੇ ਦੀ ਅਗਵਾਈ ਹੇਠ ਸਿੱਖਾਂ ਦੀ ਨਸਲਕੁਸ਼ੀ ਹੋਈ ਆ, ਠੀਕ ਹੈ ਨਾ, ਇਹ ਗੱਲ ਤੇ ਸਹੀ ਆ, ਪਰ ਉਹਦੇ ਨਾਲ ਦੀ ਨਾਲ ਤੁਸੀਂ ਅਦਾਲਤੀ ਸਿਸਟਮ ਹੈ ਉੱਥੋਂ ਦਾ, ਜੇ ਉੱਥੇ ਰਹਿ ਕੇ ਫਿਰ ਉਹ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੋ। ਇੱਥੇ ਬੈਠੇ ਤੁਸੀਂ ਜਿਹੜਾ ਲੋਕਾਂ ਨੂੰ ਗਲਤ ਗੁੰਮਰਾਹ ਕਰਦੇ ਹੋ, ਇਹ ਗੱਲ ਤੁਹਾਡੀ ਜਿਹੜੀ ਹੈ ਬਿਲਕੁਲ ਖਰਾਬ ਆ।
ਹੂੰ ਜੀ।
ਉਹਨਾਂ ਨੇ ਵੀ ਕਿਹਾ ਕਿ ਜਿਹੜੇ ਕਿਸਾਨ ਲੜਾਈ ਲੜ ਰਹੇ ਆ ਤੇ ਉਹਦੇ ਲਈ ਭਗਵੰਤ ਮਾਨ ਦੀ ਸਰਕਾਰ ਜ਼ਿੰਮੇਵਾਰ ਹੈ ਕਿ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਤੇ ਹੁਣ ਜੇ ਭਗਵੰਤ ਮਾਨ ਪੰਦਰਾਂ ਅਗਸਤ ਨੂੰ ਝੰਡਾ ਚੜਾਉਂਦੇ ਆ ਤੇ ਉਹਨਾਂ ਨੂੰ ਰੋਕਿਆ ਜਾਊਗਾ। ਤੇ ਸਾਨੂੰ ਇਸ ਵੇਲੇ ਵੀ ਮਤਲਬ ਉਹਨਾਂ ਨੇ ਇੱਕ ਕਿਸਮ ਦੀ ਇਹ ਲਾਲਚ ਦਿੱਤਾ ਕਿ ਕੋਈ ਦਿਲਾਵਰ ਸਿੰਘ ਵਰਗਾ ਵਿਅਕਤੀ ਅੱਗੇ ਆਵੇ ਜਿਹੜਾ ਭਗਵੰਤ ਮਾਨ ਨੂੰ ਇਸ ਕੰਮ ਤੋਂ ਰੋਕੇ। ਤੇ ਭਾਈ ਤੁਸੀਂ ਖੁਦ ਹੀ ਦਿਲਾਵਰ ਸਿੰਘ ਬਣ ਜਾ, ਜਾ ਕੇ ਤੈਨੂੰ ਨਾਲੇ ਪਤਾ ਲੱਗੇ ਉੱਥੇ ਦਿਲਾਵਰ ਸਿੰਘ ਕਿੱਦਾਂ ਬਣੀਦਾ। ਤੇ ਉਹਨਾਂ ਨੇ ਕਿਹਾ ਕਿ ਜੇ ਕੋਈ ਤਿਰੰਗਾ ਝੰਡਾ ਚੜਾਉਣ ਤੋਂ ਰੋਕੂਗਾ ਭਗਵੰਤ ਨੂੰ ਤੇ ਉਹਨੂੰ ਇੱਕ ਕਰੋੜ ਰੁਪਈਆ ਦੇਵਾਂਗੇ ਅਸੀਂ।
ਹੂੰ।
ਤੇ ਉਹਨੇ ਕਿਹਾ ਕਿ ਕਿਸਾਨਾਂ ਨੂੰ ਤਿਰੰਗੇ ਝੰਡੇ ਦੀ ਆੜ 'ਚ ਖੁਦਕਸ਼ੀਆਂ ਲਈ ਮਜਬੂਰ ਕੀਤਾ ਜਾ ਰਿਹਾ। ਮਤਲਬ ਕਾਫੀ ਤਰ੍ਹਾਂ ਦੀ ਉਹਨੇ ਆਪਣੀ ਭੜਾਸ ਜਿਹੜੀ ਆ ਉਹ ਕੱਢੀ ਆ, ਪਰ ਇਹਦੀਆਂ ਧਮਕੀਆਂ ਨੂੰ ਜਾਂ ਇਹਦੇ ਇਹਨਾਂ ਚੀਜ਼ਾਂ ਨੂੰ ਭਾਰਤ ਵਿੱਚ ਕੋਈ ਸੀਰੀਅਸਲੀ ਨਹੀਂ ਲੈਂਦਾ ਸਿਵਾਏ ਏਜੰਸੀਆਂ ਤੋਂ। ਉਹਨਾਂ ਨੂੰ ਸੂਟ ਕਰਦੀ ਹੈ ਚੀਜ਼ ਵੀ ਉਹਦੇ ਇਹਦੇ ਨਾਂ ਦੇ ਉੱਤੇ ਵੱਧ ਵੱਧ ਖਬਰਾਂ ਛਪਾ ਕੇ ਤੇ ਆਪਾਂ ਕੋਈ ਕਰੀਏ, ਪਰ Punjab ਦਾ ਕੋਈ ਵੀ ਸਿੱਖ ਇਹੋ ਜਿਹੇ ਵਿਅਕਤੀ ਨੂੰ ਕਿਤੇ ਉਹ ਆਨੇ ਦੇ ਭਾਅ ਨਹੀਂ ਸਮਝਿਆ ਜਾਂਦਾ।
ਜੀ ਜੀ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮਜੀਤ ਸਿੰਘ ਮਜੀਠੀਆ ਡਰੱਗ ਮਾਮਲੇ ਵਿੱਚ ਵਿਸ਼ੇਸ਼ ਜਾਂਚ ਟੀਮ ਦੇ ਅੱਗੇ ਪੇਸ਼ ਹੋਣ ਲਈ ਪਟਿਆਲਾ ਕਹਿੰਦੇ ਪਹੁੰਚੇ ਸੀ।
ਉਹਨਾਂ ਨੂੰ ਕਾਫੀ ਵਾਰ ਇਹਦੇ ਲਈ ਸੰਮਣ ਆਏ ਸੀ ਜੀ, ਤਿੰਨ ਚਾਰ ਵਾਰੀ ਉਹਨੂੰ ਟਾਲਿਆ, ਕਦੀ ਉਹ ਕਹਿੰਦੇ ਸੀ ਮੇਰੀ ਤਰੀਕ ਆ, ਕਦੀ ਕੁਛ ਕਦੀ ਕੁਝ, ਕਦੀ ਸਿਹਤ ਦੀ ਖਰਾਬੀ, ਪਰ ਅਖੀਰ ਉਹਨਾਂ ਨੂੰ ਉੱਥੇ ਜਾਣਾ ਪਿਆ। ਤੇ ਉਹਨਾਂ ਨੇ ਕਿਹਾ ਆ ਕਿ ਜਿਹੜੀ ਇਹ ਸਿੱਟ ਬਣਾਈ ਹੋਈ ਆ, ਜਿਹੜੀ ਮੈਨੂੰ ਬਾਰ-ਬਾਰ ਤੰਗ ਕਰ ਰਹੀ ਆ, ਇਹਦਾ ਮੁਖੀ ਭਗਵੰਤ ਮਾਨ ਨੂੰ ਹੀ ਬਣਾ ਦੇਣਾ ਚਾਹੀਦਾ, ਕਿਉਂਕਿ ਉਹੀ ਸਾਰਾ ਕੁਝ ਕਰਾ ਰਿਹਾ ਤੇ ਉਹਦੇ ਪ੍ਰੈਸ਼ਰ ਥੱਲੇ ਇਹ ਸਾਰਾ ਕੁਝ ਹੋ ਰਿਹਾ ਵਾ।
ਜੀ।
ਤੇ ਇਹ ਜਿਹੜੀ ਸਿੱਟ ਆ ਉਹਨਾਂ ਦੇ ਇਸ਼ਾਰੇ ਤੇ ਹੀ ਕੰਮ ਕਰ ਰਹੀ ਆ। ਤੇ ਮਜੀਠੀਆ ਨੇ ਕਿਹਾ ਕਿ ਮੈਨੂੰ ਬਾਰ-ਬਾਰ ਬੁਲਾ ਕੇ ਜਲੀਲ ਕੀਤਾ ਜਾਂਦਾ ਤੇ ਇਹ ਤੋਂ ਸਾਫ਼ ਪਤਾ ਲੱਗਦਾ ਕਿ ਭਗਵੰਤ ਮਾਨ ਦਾ ਇਹਦੇ ਉੱਤੇ ਦਬਾਅ ਆ, ਤੇ ਪਰ ਮੇਰਾ ਇਸ ਮਾਮਲੇ ਨਾਲ ਤੇ ਕੋਈ ਲੈਣਾ ਦੇਣਾ ਹੀ ਨਹੀਂ ਤੇ ਮੈਨੂੰ ਐਵੇਂ ਤੰਗ ਕਰੀ ਜਾਂਦੇ ਆ। ਤੇ ਨਾਲ ਦੀ ਨਾਲ ਉਹਨਾਂ ਕਿਹਾ ਕਿ ਆਪ ਉਹਨਾਂ ਦਾ ਹਾਲ ਇਹ ਆ ਕਿ ਉਹਨਾਂ ਨੇ ਦਾਅਵਾ ਕੀਤਾ ਸੀਗਾ ਕਿ Punjab ਵਿੱਚ ਜਿਹੜਾ ਉਹ ਬਿਸ਼ਨੋਈ ਉਹਦੀ ਕੋਈ ਇੰਟਰਵਿਊ ਨਹੀਂ ਹੋਈ, ਤੇ ਹੁਣ ਹਾਈ ਕੋਰਟ ਦੇ ਵਿੱਚ ਜਿਹੜੀ ਸਿੱਟ ਬਣੀ ਸੀ ਉਹਨੇ ਜਾ ਕੇ ਦੱਸਤਾ ਕਿ ਖਰੜ ਦੀ ਜੇਲ੍ਹ 'ਚ ਸਾਰਾ ਕੁਝ ਹੋਇਆ ਸੀਗਾ। ਤੇ ਉਹਨਾਂ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਇਹ ਕਲੇਮ ਕਰਦੀ ਰਹੀ ਕਿ ਇਦਾਂ ਦੀ ਕੁਝ ਹੋਈ ਨਹੀਂ, ਪਰ ਜਦੋਂ ਹੁਣ ਇਹ ਸੱਚਾਈ ਸਾਹਮਣੇ ਆ ਗਈ ਆ ਤੇ ਇਹ ਗੱਲ ਪਤਾ ਲੱਗੀ ਆ ਕਿ ਸਿੱਟ ਵੱਲੋਂ ਕਿ ਇਹ ਸਾਰੀ ਇੰਟਰਵਿਊ ਵਗੈਰਾ Punjab 'ਚ ਹੀ ਹੋਈ ਆ, ਤੇ ਭਗਵੰਤ ਮਾਨ ਦਾ ਉੱਤੇ ਕੀ ਕਹਿਣਾ ਹੈ?
ਹੂੰ ਜੀ।
ਦੂਜਿਆਂ ਨੂੰ ਤੇ ਤੰਗ ਕਰ ਰਹੇ ਆ, ਪਰ ਹੁਣ ਇੱਥੇ ਜਵਾਬਦੇਹੀ ਉਹਨਾਂ ਦੀ ਬਣਦੀ, ਉਹ ਦੱਸਣ ਵੀ Punjab ਦੇ ਵਿੱਚ ਹਾਲਾਤ ਇਦਾਂ ਦੇ ਕਿਉਂ ਬਣੇ ਕਿ ਜੇਲ੍ਹ ਦੇ ਵਿੱਚੋਂ ਜਾਂ ਥਾਣਿਆਂ ਦੇ ਵਿੱਚੋਂ ਇੱਕ ਜਿਹੜਾ ਗੈਂਗਸਟਰ ਹੈ ਉਹਦੀ ਇੰਟਰਵਿਊ ਕਰਾਈ ਜਾਂਦੀ ਆ।
ਹੂੰ ਜੀ। ਹੂੰ ਹੂੰ ਜੀ।
ਸੋ ਇਹ ਉਹਨਾਂ ਨੇ ਉੱਤੇ ਸਿਆਸੀ ਹਮਲਾ ਵੀ ਇੱਕ ਕਿਸਮ ਦਾ ਜਿਹੜਾ ਉਹ ਕੀਤਾ ਜੀ।
ਜੀ, ਸੋ ਬਹੁਤ ਧੰਨਵਾਦ ਗਿੱਲ ਸਾਹਿਬ ਵਿਸਤਾਰਤ ਚਰਚਾ ਦੇ ਵਾਸਤੇ। ਸੋ ਖਬਰਾਂ ਦਾ ਸਿਲਸਿਲਾ ਜਿਹੜਾ ਇੱਥੇ ਹੀ ਸਮਾਪਤ ਹੁੰਦਾ ਹੈ। ਸੋ ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਐਡਵਰਟਾਈਜ਼ਮੈਂਟ ਵਾਸਤੇ ਵੀ ਸਾਡੇ ਨਾਲ ਕੰਟੈਕਟ ਜ਼ਰੂਰ ਕਰਨਾ। ਸੋ ਫਿਰ ਹੋਵਾਂਗੇ ਹਾਜ਼ਰ, ਅੱਜ ਦੇ ਲਈ ਇੰਨਾ ਹੀ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।